Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਸਵਾਗਤ ਹੈ। ਮੈਂ ਸੀਆ ਤੇ ਅੱਜ ਅਸੀਂ ਮੌਜੂਦ ਹਾਂ ਲੁਧਿਆਣੇ ਸ਼ਹਿਰ ਦੇ ਵਿੱਚ। ਸਮੇਂ-ਸਮੇਂ ਤੇ ਬਦਲਦੀਆਂ ਸਰਕਾਰਾਂ ਨਸ਼ੇ ਦੇ ਵਿਰੁੱਧ ਕਾਫੀ ਦਾਅਵੇ ਕਰਦੀ ਆਈ ਹੈ ਕਿ ਅਸੀਂ ਨਸ਼ੇ ਨੂੰ ਖਤਮ ਕਰ ਦਿਆਂਗੇ, ਪਰ ਨਸ਼ਾ ਅੱਜ ਵੀ ਦੀਮਕ ਦੇ ਵਾਂਗ ਲੋਕਾਂ ਦੇ ਵਿੱਚ ਵੱਧਦਾ ਹੀ ਜਾ ਰਿਹਾ ਹੈ। ਨਸ਼ਾ ਨਾ ਸਿਰਫ ਜ਼ਿੰਦਗੀਆਂ ਤਬਾਹ ਕਰਦਾ ਹੈ, ਬਲਕਿ ਪਰਿਵਾਰਾਂ ਦੀ ਖੁਸ਼ਹਾਲੀ ਨੂੰ ਵੀ ਖਤਮ ਕਰ ਦਿੰਦਾ ਹੈ। ਇਹੀ ਦੇਖਿਆ ਜਾਵੇ ਕਿ ਜੇ ਸਾਡੀ ਨੌਜਵਾਨ ਪੀੜ੍ਹੀ ਹੀ ਨਸ਼ੇ ਦੇ ਨਾਲ ਇੰਨੀ ਜੂਝਦੀ ਰਹੇਗੀ ਤਾਂ ਸਾਡਾ ਭਵਿੱਖ ਕਿਵੇਂ ਦਾ ਹੋਊਗਾ, ਇਸ ਚੀਜ਼ ਦਾ ਅੰਦਾਜ਼ਾ ਤੁਸੀਂ ਆਪ ਲਾ ਸਕਦੇ ਹੋ। ਅੱਜ ਅਸੀਂ ਮੌਜੂਦ ਹਾਂ ਲੁਧਿਆਣਾ ਸ਼ਹਿਰ ਦੇ ਵਿੱਚ ਗਰਾਊਂਡ ਜ਼ੀਰੋ ਤੇ, ਤੇ ਆਪਾਂ ਗੱਲ ਕਰਦੇ ਹਾਂ ਲੋਕਾਂ ਦੇ ਨਾਲ ਇਸ ਬਾਰੇ ਕਿ ਨੌਜਵਾਨ ਪੀੜ੍ਹੀ ਸਾਡੀ ਈਜ਼ੀਲੀ ਇਹਨਾਂ ਨਸ਼ਿਆਂ ਦੇ ਵਿੱਚ ਕਿਉਂ ਪੈ ਰਹੀ ਹੈ, ਕੀ ਕਾਰਨ ਹੈ ਤੇ ਇਸ ਦਾ ਕੀ ਬਚਾਅ ਹੋ ਸਕਦਾ ਹੈ।
ਸਰਕਾਰਾਂ ਦੀ ਕਮੀ ਆ ਜੀ। ਜੇ ਕੋਈ ਨਸ਼ਾ ਵੇਚਦਾ, ਉਹਨਾਂ ਨੂੰ ਕ- ਚੁਕਾ ਦਿਓ, ਦੋ ਮਿੰਟ ਪਹਿਲੇ ਛੁੱਟ ਜਾਂਦੇ ਆ। ਸਰਕਾਰ ਦੇ ਤਾਂ ਸੂਈ ਨਾ ਗਵਾਚੇ ਕਿਸੇ ਦੀ। ਇਸ ਕਰਕੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਇਸ ਚੀਜ਼ ਵੱਲ।
ਤੇ ਤੁਹਾਨੂੰ ਕੀ ਲੱਗਦਾ ਹੈ, ਕੀ ਬਚਾਅ ਆਪਾਂ ਕਰ ਸਕਦੇ ਹਾਂ ਇਸ ਦੇ ਰਿਲੇਟਡ?
ਬਜਾਏ ਨੌਜਵਾਨ ਪੀੜ੍ਹੀ ਨੂੰ ਕਿੱਦਾਂ ਰੋਕਾਂਗੇ? ਉਹ ਨੌਜਵਾਨ ਬੱਚਾ ਦੇਖੋ ਵਿ- ਵਿਗੜਦਾ ਵੀ ਉਮਰ ਦੇ ਹਿਸਾਬ ਨਾਲ ਆ ਜੀ। ਇਹ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ ਇਹਨਾਂ ਵੱਲ। ਜੇ ਨੌਜਵਾਨ ਬਚਣਗੇ ਤਾਂ ਹੀ ਬਚੇਗਾ, ਲੋਕੀ ਤਾਂ ਬਾਹਰ ਭੱਜੀ ਜਾ ਰਹੇ ਆ।
ਸਰ, ਇਹ ਨਸ਼ਾ ਆ ਕਿੱਥੋਂ ਰਿਹਾ ਹੈ?
ਦੇਖੋ ਕਿੱਥੋਂ ਦਾ ਕਿੱਥੋਂ ਆ ਹੀ ਰਹੀ ਹੈ। ਇਹ ਤਾਂ ਸਰਕਾਰ ਨੂੰ ਕਿੱਥੇ, ਪੁਲਿਸ ਨੂੰ ਪਤਾ ਕਿੱਥੋਂ ਆ ਰਹੇ, ਕੀ ਚੱਕਰ ਹੈ। ਆ ਇੰਨਾ ਨਸ਼ਾ ਫੜ ਵੀ ਰਹੇ ਆ, ਫਿਰ ਵੀ ਆ ਰਹੇ ਆ।
ਸਸਤਾ ਕੰਮ ਹੈ, ਘਰੋਂ ਚੋਰੀ ਕੀਤੀ, ਪੈਸੇ ਮਿਲੇ, ਜਾ ਕੇ ਕੰਮ ਕਰ ਲਿਆ, ਕੰਮ ਕਰਨਾ ਪਿਆ ਨਹੀਂ ਪਿਆ, ਇਹ ਵਹੀ ਸਭ ਤੋਂ ਵੱਡਾ ਕੰਮ ਹੈ ਜੀ। ਹੋਰ ਕੀ ਹੈ? ਬਿਨਾਂ ਲੇਬਰ ਕੀਤਿਆਂ ਘਰੋਂ ਪੈਸੇ ਚੋਰੀ ਕੀਤੇ, ਜਾ ਕੇ ਨਸ਼ਾ ਕਰਾਏ, ਦਿਨ ਭਰ ਆਪਣਾ ਜੀ ਪਏ ਰਹੇ ਜੀ ਬਸ।
ਕਿਉਂ ਹੋ ਰਿਹਾ ਹੈ ਸਰ?
ਇਹਦਾ ਤੇ ਕੋਈ ਉਹ ਹੀ ਨਹੀਂ ਹੈ, ਰੀਜਨ ਹੀ ਨਹੀਂ ਇਹਦਾ ਜੀ ਕੋਈ। ਇਹ ਤੇ ਪੋਲਿਟਿਕਸ ਵਾਲਿਆਂ ਨੂੰ ਚਾਹੀਦਾ ਵੇ ਕਿ ਇਨਵੋਲਵ ਹੋਣ, ਸਭ ਨੂੰ ਜਾ ਕੇ ਮਿਲਣ, ਸਭ ਨੂੰ ਦੱਸਣ ਕਿ ਇੰਝ ਇੰਝ ਕਰੋ, ਤਾਂ ਹੀ ਹੋ ਸਕਦਾ ਹੈ।
ਮਤਲਬ ਤੁਹਾਨੂੰ ਲੱਗਦਾ ਹੈ ਕਿ ਸਰਕਾਰ ਦਾ ਇਸ ਦੇ ਵਿੱਚ ਕੋਈ ਨਾ ਕੋਈ ਰੋਲ ਹੈ?
ਬਿਲਕੁਲ ਬਿਲਕੁਲ ਹੈ ਵੇ ਜੀ। ਸਭ ਸਰਕਾਰੀ ਬੰਦੇ ਹੀ ਜਿਹੜੇ ਹੈ ਨੇ, ਸਭ ਉਹੀ ਸਭ ਕਰਾਉਂਦੇ ਨੇ, ਪੈਸੇ ਲੈਂਦੇ ਨੇ, ਪੈਸੇ ਖਾਂਦੇ ਨੇ, ਹੋਰ ਕੀ ਹੁੰਦਾ ਜੀ, ਸਭ ਉਹੀ ਹੁੰਦਾ ਜੀ।
ਤੁਹਾਨੂੰ ਕੀ ਲੱਗਦਾ ਹੈ, ਇਸ ਚੀਜ਼ ਤੋਂ ਆਪਾਂ ਕਿੱਦਾਂ ਉੱਭਰ ਸਕਦੇ ਹਾਂ?
ਇਹ ਜਬ ਤੱਕ ਗਵਰਨਮੈਂਟ ਨਹੀਂ ਇਨਵੋਲਵ ਹੋਏਗੀ, ਨਹੀਂ ਉਹਦੇ ਤੇ ਕੁਝ ਕਰੇਗੀ, ਤਬ ਤੱਕ ਕੁਝ ਨਹੀਂ ਹੋ ਸਕਦਾ ਜੀ।
ਮਤਲਬ ਤੁਹਾਡੇ ਅਕੋਰਡਿੰਗ ਜੇ ਗਵਰਨਮੈਂਟ ਚੇਂਜ ਹੋ ਗਈ ਤੇ ਇਸ ਦੇ ਉੱਪਰ ਵੀ?
ਚੇਂਜ ਦਾ ਕੋਈ ਮਤਲਬ, ਸਭ ਦਾ ਉਹੀ ਹਾਲ ਹੈ। ਜਿੰਨੇ ਵੀ ਪਹਿਲਾਂ ਐ ਸਨ ਉਹ ਵੀ ਇੰਝ ਸਨ, ਜਿਹੜੇ ਹੁਣ ਉਹ ਵੀ ਇੰਝ ਨੇ, ਸਭ ਇੱਕੋ ਜਿਹੇ ਨੇ ਜੀ।
ਬਾਹਰ ਹੀ ਕਰਦੇ ਆ ਬੱਚੇ, ਮਾਪਿਆਂ ਨੂੰ ਪਤਾ ਵੀ ਨਹੀਂ ਹੁੰਦਾ। ਜਿਹੜੇ ਬੱਚੇ ਬਾਹਰ ਕਰਦੇ, ਚੋਰੀ ਚੋਰੀ ਵਿਕਦਾ, ਚੋਰੀ ਸਾਰਾ ਕੁਝ ਹੋ ਰਿਹਾ ਬਸ।
ਤੁਹਾਨੂੰ ਕੀ ਲੱਗਦਾ ਹੈ, ਮਾਪੇ ਵੀ ਉਨੇ ਵਿੱਚ ਸ਼ਾਮਿਲ ਹੁੰਦੇ ਨੇ, ਸ਼ਾਮਿਲ ਇਨ ਦਾ ਸੈਂਸ ਕਿ
ਮਾਪੇ ਤਾਂ ਸ਼ਾਮ ਮਾਪੇ ਨਹੀਂ ਸ਼ਾਮਲ ਹੁੰਦੇ। ਮਾਪਿਆਂ ਨੂੰ ਦੁੱਖ ਹੁੰਦਾ, ਬੱਚੇ ਗਲਤ ਸੁਸਾਇਟੀ 'ਚ ਪੈ ਰਹੇ ਆ। ਮਾਪਿਆਂ ਨੂੰ ਤਾਂ ਬਹੁਤ ਗਲ ਦੁੱਖ ਲੱਗਦਾ।
ਪੇਰੈਂਟਸ ਲਈ ਤਾਂ ਚਲੇ ਜਾਂਦੀ ਔਲਾਦ, ਪਰ ਫਰਕ ਨਹੀਂ ਨਾ ਉਹਨਾਂ ਨੂੰ ਵੀ। ਅਸੀਂ ਉਹ ਸੋਚ ਰਹੇ ਅਸੀਂ ਆਪਣੇ ਲਈ ਬਹੁਤ ਅੱਛਾ ਕਰ ਰਹੇ ਹਾਂ। ਜਦੋਂ ਨਸ਼ਾ ਨਹੀਂ ਮਿਲਦਾ ਤੇ ਉਦੋਂ ਉਹਨਾਂ ਦੀ ਕੰਡੀਸ਼ਨ ਦੇਖੋ, ਫਿਰ ਮਾਪੇ ਉਹ ਹਸਪੀਟਲਾਂ 'ਚ ਲੈ ਕੇ ਭੱਜਦੇ ਨੇ, ਫਿਰ ਨਸ਼ੇ ਲਈ ਪੈਸਾ ਖਤਮ ਹੋ ਜਾਂਦਾ।
ਬੇਟੇ, ਕੀ ਦੱਸਾਂ, ਬੱਚਿਆਂ ਨੂੰ ਕੰਮ ਕਾਰ ਲੱਭਦਾ ਕੋਈ ਨਹੀਂ।
ਵਿਹਲੇ ਹੈਗੇ ਨੇ, ਪ- ਡਿਗਰੀਆਂ ਲੈ ਲੈਂਦੇ ਨੇ, ਕਰ ਲੈਂਦੇ ਨੇ, ਉਹਨਾਂ ਨੂੰ ਨੌਕਰੀ ਲੱਭਦੀ ਕੋਈ ਨਹੀਂ। ਜਦੋਂ ਘਰੋਂ ਝਿੜਕਾਂ ਪੈਂਦੀਆਂ ਨੇ, ਡਿਗਰੀਆਂ ਲਈਆਂ ਨੇ, ਰੁਪਈਆ ਖਰਚਿਆ ਹੋਇਆ, ਤੇ ਮਾਂ ਬਾਪ ਗੁੱਸੇ ਹੁੰਦੇ ਨੇ, ਉਹ ਫਿਰ ਨਸ਼ਾ ਹੀ ਕਰਨਗੇ, ਹੋਰ ਕੀ ਕਰਨਗੇ?
ਤੁਹਾਨੂੰ ਕੀ ਲੱਗਦਾ ਹੈ, ਸੰਗਤ ਦਾ ਅਸਰ ਵੀ ਹੁੰਦਾ ਹੈ?
ਹੈਂ?
ਸੰਗਤ ਦਾ ਅਸਰ ਵੀ ਹੈ?
ਸੰਗਤ ਤਾਂ ਉਹਨਾਂ ਦੀ ਆਪੇ ਹੋ ਗਈ। ਜਦੋਂ ਵਿਹਲੇ ਨੇ, ਆਪਣੇ ਆਪ ਵਿਹਲਿਆਂ ਨੇ ਇਕ- ਇਕੱਠੇ ਹੋਣਾ ਤੇ ਉਹਨਾਂ ਦੀ ਸੰਗਤ ਉਹਨਾਂ ਦੀ ਹੋਣੀ ਹੋਣੀ ਇਕੱਠੇ। ਜਦੋਂ ਬੱਚੇ ਇਕੱਠੇ ਹੋਣਗੇ ਵਿਹਲੇ, ਉਹਨਾਂ ਦੀ ਸੰਗਤ ਆਪੇ ਹੋ ਜਾਣੀ ਹੈ।
ਤੁਹਾਡੇ ਹਿਸਾਬ ਦੇ ਨਾਲ ਫਿਰ ਕੀ ਕੁਝ ਕਰ ਸਕਦੇ ਆਪਾਂ ਬਚਾਅ ਦੇ ਲਈ?
ਵਿਚਾਰ ਤੇ ਇਹ ਹੈ ਕਿ ਜੇ ਕੰਪਿਊਟਰ ਸਿਸਟਮ ਆ ਗਿਆ, ਇਹਨੇ ਬੇਕਾਰੀ ਫੈਲਾ ਦਿੱਤੀ। ਜੇ ਦਸ ਬੰਦੇ ਕੰਮ ਕਰਦੇ ਸੀ, ਇੱਕ ਬੰਦਾ ਕੰਮ ਕਰ ਰਿਹਾ। ਕੰਮ ਕੋਈ ਹੋਇਆ ਕਾਰ ਲੱਭਦਾ ਕਿਸੇ ਨੂੰ ਕੋਈ ਨਹੀਂ ਹੈਗਾ। ਤਾਂ ਇਹਦਾ ਇਹ ਹੈ ਕਿ ਜੇ ਸਰਕਾਰਾਂ ਕੋਈ ਧਿਆਨ ਦੇਣ, ਕੋਈ ਫੈਕਟਰੀਆਂ ਵਗੈਰਾ ਖੋਲ੍ਹਣ, ਕਰਨ ਕਰਾਉਣ, ਤੇ ਤਾਂ ਹੀ ਕੁਝ ਬਣ ਸਕਦਾ।
ਗਲਤ ਹੈ ਬਹੁਤ। ਬੱਚਿਆਂ ਨੂੰ ਸਗੋਂ ਮਿਲਣਾ ਚਾਹੀਦਾ, ਸਟੱਡੀ ਅੱਛੀ ਮਿਲੇਗੀ ਤਾਂ ਹੀ ਉਹਨਾਂ ਦਾ ਮਾਇੰਡ ਥੋੜ੍ਹਾ ਡਿਵਲਪ ਹੋਏਗਾ ਕਿ ਨਸ਼ਿਆਂ 'ਚ ਨਾ ਜਾਣ।
ਇਸ ਦਾ ਕੀ ਕਾਰਨ ਹੈ? ਤੁਹਾਨੂੰ ਕੀ ਲੱਗਦਾ ਇਸ ਦੇ ਵਿੱਚ?
ਮੇਨ ਇਹ ਤਾਂ ਬੱਚੇ ਦਾ ਹੈਗਾ, ਬੱਚਿਆਂ ਨੂੰ ਗਰੂਮਿੰਗ ਨਹੀਂ ਉਹਦੇ ਪੇਰੈਂਟਸ ਸਹੀ ਕਰ ਰਹੇ। ਧਿਆਨ ਰੱਖਣਗੇ ਨਾ ਬੱਚੇ ਦਾ, ਜਿਹਦਾ ਫਰੈਂਡ ਸਰਕਲ, ਉਹਨਾਂ ਦਾ ਧਿਆਨ ਰੱਖਣ, ਉਹ ਜ਼ਿਆਦਾ ਬੈਟਰ ਹੈ।
ਜੀ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਇਸ ਦੇ ਇਸ ਵਿਸ਼ੇ ਦੇ ਉੱਤੇ ਕੁਝ ਕਰ ਰਹੀ ਹੈ, ਕੋਈ ਕੰਮ?
ਹਾਂ, ਸਰਕਾਰ ਤੇ ਕੋਸ਼ਿਸ਼ ਕਰ ਰਹੀ ਹੈ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੀ ਸਰਕਾਰ ਤਾਂ।
ਤੁਹਾਨੂੰ ਲੱਗਦਾ ਹੈ ਕਿ ਪਿਛਲੇ ਕੁਝ ਸਾਲਾਂ 'ਚ ਨਸ਼ੇ ਨਸ਼ਾ ਜਿਹੜਾ ਹੈ ਉਹ ਘੱਟ ਹੋਇਆ ਹੈ ਲੋਕਾਂ ਦੇ ਵਿੱਚ?
ਹਾਂਜੀ ਹਾਂਜੀ, ਘਟਿਆ ਹੁਣ ਤਾਂ ਅੱਗੇ ਨਾਲੋਂ।
ਆਯੁਰਵੈਦਿਕ ਜਿਹੜੇ ਸੀ ਨਾ ਨਸ਼ੇ, ਉਹ ਅੱਛੇ ਸੀਗੇ, ਉਹ ਮਤਲਬ ਸਿਹਤ ਨੂੰ ਨਾ ਨੁਕਸਾਨ ਨਹੀਂ ਦਿੰਦੇ। ਇਹ ਤੇ ਜਾਨਲੇਵਾ, ਲੋਕੀ ਜਾਣ ਕੇ ਆਪਣੇ ਮੌਤ ਨੂੰ ਮੂੰਹ 'ਚ ਪੈ ਰਹੇ ਨੇ। ਤੇ ਚਿੱਟਾ ਤਾਂ ਬਿਲਕੁਲ ਬੰਦ ਕਰ, ਦੂਜੇ ਨਸ਼ੇ ਸਸਤੇ ਕਰੋ, ਸਰਕਾਰ ਨੂੰ ਚਾਹੀਦਾ ਅਫੀਮ ਸਸਤੀ ਕਰੋ। ਐਡੀ ਮਹਿੰਗੀ ਅਫੀਮ ਹੈ, ਅਫੀਮ ਖਾਂਦੇ ਲੋਕੀ ਤੇ ਉਹਨਾਂ ਦੀ ਸਿਹਤ ਠੀਕ ਸੀ ਕਿ ਭੁੱਕੀ ਖਾਂਦੇ ਠੀਕ ਸੀਗੇ। ਮੈਂ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਕਰਦਾ, ਮਗਰ ਮੈਨੂੰ ਇਹ ਪਤਾ ਹੈ ਕਿ ਉਹ ਨਸ਼ਾ ਜਿਹੜਾ ਇਨਸਾਨੀ ਜ਼ਿੰਦਗੀ ਨੂੰ ਨੁਕਸਾਨ ਨਹੀਂ ਦੇ ਰਿਹਾ, ਉਹ ਮੈਡੀਕਲ ਪੁਆਇੰਟ ਆਫ View ਨਾਲ ਠੀਕ ਆ, ਉਹ ਨਸ਼ਾ ਕਰੀ ਜਾਣ ਲੋਕੀ। ਜਿਹੜਾ ਇਨਸਾਨੀ ਜ਼ਿੰਦਗੀ ਨੂੰ ਨੁਕਸਾਨ, ਉਹ ਨਸ਼ੇ ਬੰਦ ਕਰੋ ਸਰਕਾਰ। ਜਿਹੜੇ ਇਨਸਾਨੀ ਜ਼ਿੰਦਗੀ ਨੂੰ ਨਸ਼ੇ ਚੰਗੇ ਨੇ, ਉਹ ਸਸਤੇ ਕਰ ਦੇਣ। ਉਹ ਸਰਕਾਰ ਕਿਉਂ ਨਹੀਂ ਸਸਤੇ ਕਰਦੀ? ਉਹ ਕਿੱਡੇ ਮਹਿੰਗੇ ਨੇ, ਉਹਨਾਂ 'ਤੇ ਟੈਕਸ ਹਟਾਉਣ ਹਰ ਤਰ੍ਹਾਂ ਦੇ। ਵਪਾਰ ਵੀ ਕਈ ਤਰ੍ਹਾਂ ਦੇ ਤਾਂ ਹੀ ਰੁਕੇ ਪਏ ਨੇ ਬਈ ਵਪਾਰ ਦੇ ਵਿੱਚ ਵਪਾਰੀਆਂ ਦੇ ਉੱਤੇ ਸਰਕਾਰ ਨੇ ਬਹੁਤ ਜ਼ਿਆਦਾ ਟੈਕਸਾਂ ਦਾ ਬੋਝ ਲਾ ਦਿੱਤਾ, ਜਦ ਕਿ ਵਪਾਰੀ ਸਾਰਿਆਂ ਨੂੰ ਰੋਟੀ ਖਵਾਉਂਦਾ, ਸਰਕਾਰ ਸਾਰਿਆਂ ਨੂੰ ਰੋਟੀ ਨਹੀਂ ਖਵਾ ਸਕਦੀ। ਹਰ ਵਪਾਰੀ ਹੈ ਜਿਹੜਾ, ਉਹ ਕਿੰਨੇ ਬੰਦਿਆਂ ਨੂੰ ਰੋਜ਼ਗਾਰ ਦਿੰਦਾ, ਉਹਦੇ ਨਾਲ ਕਿੰਨੇ ਬੰਦੇ ਜੁੜੇ ਹੁੰਦੇ ਨੇ, ਮਗਰ ਸਰਕਾਰ ਇੰਨੇ ਬੰਦਿਆਂ ਨੂੰ ਨਹੀਂ ਦੇ ਸਕਦੀ। ਪ੍ਰਾਈਵੇਟ ਸੈਕਟਰ ਕਿੰਨੇ ਬੰਦਿਆਂ ਨੂੰ ਰੋਜ਼ਗਾਰ ਦੇ ਰਿਹਾ, ਉਹਨਾਂ ਉੱਤੇ ਸਰਕਾਰਾਂ ਨੇ ਟੈਕਸਾਂ ਦਾ ਬੋਝ ਲਾ ਹੋਰ ਘਟਾਉਣ ਉੱਤੇ, ਉਹਨਾਂ 'ਤੇ ਇੰਨਾ ਜ਼ਿਆਦਾ ਟੈਕਸ ਨਹੀਂ ਹੋਣਾ ਚਾਹੀਦਾ।
ਸਰਕਾਰਾਂ ਨਾ ਕਾਫੀ ਦਾਅਵੇ ਕਰਦੀ ਹੈ ਕਿ ਆਪਾਂ ਨਾ ਮਸ਼- ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ। ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਇਸ ਮਾਮਲੇ ਵਿੱਚ ਕੰਮ ਕਰ ਰਹੀ ਹੈ ਜਾਂ ਨਹੀਂ?
ਦੇਖੋ ਜੀ, ਜਿਹੜੇ ਮਿਹਨਤ ਕਰਦੇ ਨੇ ਉਹਨਾਂ ਦਾ ਨਸ਼ੇ ਤੋਂ ਬਗੈਰ ਸਰਨਾ ਨਹੀਂ। ਜਿੱਦਾਂ ਜਿਹੜਾ ਮਜ਼ਦੂਰ ਦਿਹਾੜੀ ਲਗਾਉਂਦਾ ਜਾਂ ਉਹਨਾਂ ਨੇ ਨਸ਼ਾ ਕਰਨਾ ਹੀ ਕਰਨਾ। ਉਹ ਨਸ਼ਾ ਇਸ ਟਾਈਪ ਦਾ ਕਰਨ ਜਿਹੜਾ ਉਹਨਾਂ ਲਈ ਹਾਰਮਫੁਲ ਨਾ ਹੋਵੇ, ਉਹਨਾਂ ਲਈ ਅੱਛਾ ਹੋਵੇ। ਉਹਨਾਂ ਨੇ ਨਹੀਂ ਮੁੜਨਾ, ਇਹ ਨਸ਼ਾ ਨਹੀਂ ਮੁੱਕ ਸਕਦਾ, ਕਿਉਂਕਿ ਉਹਨਾਂ ਦੇ ਸਰੀਰ ਦਾ ਜ਼ੋਰ ਲੱਗਦਾ। ਜਿਹੜਾ ਬੰਦਾ ਇੱਕ ਬੈਠ ਕੇ ਕੁਰਸੀ 'ਤੇ ਕਲਮ ਚਲਾ ਰਿਹਾ, ਉਹਦਾ ਕੋਈ ਜ਼ੋਰ ਨਹੀਂ ਲੱਗ ਰਿਹਾ। ਇੱਕ ਬੰਦਾ ਮਜ਼ਦੂਰ ਇੱਟਾਂ ਚੱਕ ਰਿਹਾ ਸਾਰਾ ਦਿਨ, ਅੱਠ ਘੰਟੇ ਲਗਾਤਾਰ ਇੱਟਾਂ ਚੱਕ ਕੇ ਏਡੀ ਉੱਚੀ ਚੜ੍ਹਾਉਣੀਆਂ ਜਾਂ ਮਿਹਨਤ ਕਰਨੀ, ਉਹਦੇ ਸਰੀਰ ਦਾ ਬਹੁਤ ਜ਼ਿਆਦਾ ਜ਼ੋਰ ਲੱਗਦਾ। ਉਹ ਸ਼ਾਮ ਨੂੰ ਨਸ਼ਾ ਭਾਲੇਗਾ ਭਾਲੇਗਾ ਉਹ ਕਰੇ। ਉਹਨੂੰ ਇਸ ਟਾਈਪ ਦਾ ਨਸ਼ਾ ਹੋਣਾ ਚਾਹੀਦਾ, ਡਾਕਟਰ ਇਸ ਟਾਈਪ ਦਾ ਉਹਨੂੰ ਨਸ਼ਾ ਦੇਣ ਕਿ ਉਹ ਵਿਚਾਰਾ ਕਰਕੇ ਰਿਲੈਕਸ ਹੋ ਜਾਏ, ਉਹਦੇ ਸਰੀਰ ਨੂੰ ਆਰਾਮ ਮਿਲੇ।
ਤੇ ਨਸ਼ਾ ਇੱਥੇ ਆਮ ਹੀ ਵਿਕਦਾ ਹੈ, ਤੇ ਇਸ ਕਰਕੇ ਮਤਲਬ ਜਿਹਨੇ ਨਹੀਂ ਖਾਣਾ ਉਹ ਵੀ ਖਾਂਦਾ।
ਕਿਉਂ ਸਾਡੀ ਨੌਜਵਾਨ ਪੀੜ੍ਹੀ ਕਿਉਂ ਨਸ਼ਿਆਂ ਦੇ ਵਿੱਚ ਪੈ ਰਹੀ ਹੈ?
ਮੇਰੀ ਗੱਲ ਸੁਣੋ ਨਾ ਵੀ ਇੱਕ ਚੀਜ਼ ਜਿਹੜੀ ਇੱਥੇ ਹੁਣ ਆਪਣੇ ਫ੍ਰੀ 'ਚ ਮਿਲਦੀ ਹੈ, ਇਹ ਪਹਿਲਾਂ ਫ੍ਰੀ ਦਿੰਦੇ ਸੀ ਤੇ ਹੁਣ ਮਤਲਬ ਇਹ ਆਪਣੇ ਪੈਸੇ ਲੈਣ ਲੱਗੇ ਨੇ।
ਤੇ ਤੇ ਰਾਹਤ ਦੇ ਲਈ ਆਪਾਂ ਕੀ ਕਰ ਸਕਦੇ ਹਾਂ?
ਕਰਨਾ ਕੀ ਹੈ, ਤੇ ਗੌਰਮੈਂਟ ਨੂੰ ਚਾਹੀਦਾ। ਇਹ ਤੇ ਗੌਰਮੈਂਟ ਨੂੰ ਚਾਹੀਦਾ ਨਾ।
ਮਤਲਬ ਜੀ ਜੀ ਮਤਲਬ ਗਵਰਨਮੈਂਟ ਦੇ ਨਾਲ ਨਾਲ ਤੁਹਾਨੂੰ ਕੀ ਲੱਗਦਾ ਹੈ, ਮਾਪਿਆਂ ਦਾ ਵੀ ਇਸ ਚੀਜ਼ ਤੇ ਕਿੰਨਾ ਯੋਗਦਾਨ ਹੈ ਕਿ ਉਹ ਆਪਣੇ ਬੱਚਿਆਂ ਦੇ ਵੱਲ ਧਿਆਨ ਨਹੀਂ ਦੇ?
ਮਾਪਿਆਂ ਨੂੰ ਕੀ ਪਤਾ ਲੱਗਦਾ ਵੀ ਬੱਚਾ ਬਾਹਰ ਜਾਂਦਾ ਹੁਣ ਤੇ ਮਾਪਿਆਂ ਦਾ ਕੀ ਉੱਥੇ ਕਰਦਾ। ਮਾਪਿਆਂ ਦਾ ਤਾਂ ਕੋਈ ਰੋਲ ਨਹੀਂ ਇਹਦੇ 'ਚ ਹੈਗਾ।
ਤੁਹਾਡੇ ਹਿਸਾਬ ਨਾਲ ਸਰਕਾਰ ਇਸ ਚੀਜ਼ ਦੀ ਜ਼ਿੰਮੇਦਾਰ ਹੈ ਕਿ ਜਿਹੜਾ ਇਹ ਨਸ਼ਾ ਹੈ ਉਹਨੂੰ?
ਕਾਰ ਮਤਲਬ ਪਿੱਛੋਂ ਬੰਦ ਕਰ ਦੇਵੇ ਨਾ, ਕੀ ਹੈਗਾ ਕੋਈ ਕੁਛ ਵੀ ਨਹੀਂ ਹੁੰਦਾ। ਹਾਂ, ਬੰਦ ਕਰ ਦੇਵੇ ਪਿੱਛੋਂ, ਮਤਲਬ ਜਿੱਥੋਂ ਨਸ਼ਾ ਆਉਂਦਾ ਹੈ ਉੱਥੋਂ ਬੰਦ ਕਰ ਦੇਵੇ, ਕੀ ਹੈਗਾ ਕੋਈ।
ਇਸ ਚੀਜ਼ ਦੇ ਕਾਰਨ ਕਿ ਉਹਨਾਂ ਨੂੰ ਸੰਗਤ ਪ੍ਰੋਪਰ ਸਹੀ ਨਹੀਂ ਮਿਲ ਰਹੀ ਹੈ, ਅਧਿਆਤਮਿਕ ਵਾਲੇ ਪਾਸੇ ਨਹੀਂ ਜਾ ਰਹੇ। ਗੁਰਦੁਆਰੇ ਜਾਣ, ਕਿਸੇ ਗੁਰਮੁਖ ਪਿਆਰਿਆਂ ਨੂੰ ਮਿਲਣ, ਉਹਨਾਂ ਸੰਗਤ ਕਰਨ, ਨਾਮ ਜਪਣ, ਸੇਵਾ ਕਰਨ, ਤੇ ਸੰਗਤ ਦੇ ਅਸਰ ਹੈ ਕਿ ਉਹਨੂੰ ਖਰਬੂਜੇ ਨੂੰ ਦੇ ਕੇ ਖਰਬੂਜਾ ਰੰਗ ਫੜ ਲੈਂਦਾ। ਜੈਸੀ ਸੰਗਤ ਤੈਸੀ ਰੰਗਤ।
ਫਿਰ ਇਸ ਦੇ ਬਚਾਅ ਲਈ ਕੀ ਕਰ ਸਕਦੇ ਹਾਂ?
ਬਚਾਓ ਲਈ ਇਹੀ ਹੈ ਕਿ ਗੁਰਦੁਆਰੇ ਜਾਣ, ਗੁਰਮੁਖ ਪਿਆਰਿਆਂ ਨੂੰ ਮਿਲਣ, ਸੰਗਤ ਕਰਨ, ਉਹਨਾਂ ਦੇ ਬਚਨ ਸੁਣਨ, ਬਚਨ ਸੁਣ ਕੇ ਉਹਨਾਂ ਨੂੰ ਆਪਣੇ ਜੀਵਨ 'ਚ ਆਪਣਾ ਉਦਾਹਰਨ ਉਤਾਰਨਾ। ਇਹ ਨਹੀਂ ਇਕੱਲੇ ਸੁਣਨੇ ਨੇ, ਉਹਨੇ ਆਪਣੇ ਬਚਨ ਜੀਵਨ 'ਚ ਉਹਨਾਂ ਨੂੰ ਆਪਣੇ ਉਤਾਰਨਾ ਕਿ ਝੂਠ ਨਹੀਂ ਬੋਲਣਾ, ਕਿ ਨਹੀਂ ਚੀਜ਼ ਝੂਠ ਨਹੀਂ ਬੋਲਣਾ। ਗੁਰਬਾਣੀ ਕਹਿੰਦੀ ਹੈ, ਗੁਰਬਾਣੀ ਕਹਿੰਦੀ ਸੱਚ ਬੋਲਣਾ, ਗੁਰਬਾਣੀ ਕਹਿੰਦੀ ਕਿਸੇ ਨਾਲ ਧੋਖਾ ਨਹੀਂ ਕਰਨਾ, ਠੀਕ ਹੈ। ਗੁਰਬਾਣੀ ਕਹਿੰਦੀ ਹੈ ਆਠ ਪਹਿਰ ਸਿਮਰਨ ਕਰਨਾ, ਸੇਵਾ ਕਰਨੀ ਹੈ, ਅੱਛੇ ਗੁਰਮੁਖ ਪਿਆਰਿਆਂ ਦੀ ਸੰਗਤ ਕਰਨੀ ਹੈ ਕਿ ਨਹੀਂ, ਤੇ ਉਹਦੇ ਨਾਲ ਆਪਣੇ ਆਪ ਆਟੋਮੈਟਿਕ ਪਰਮਾਤਮਾ ਅੱਗੇ ਅਰਦਾਸ ਜੋਦੜੀ ਬੇਨਤੀ ਕਰਨੀ ਹੈ, ਫਿਰ ਪਰਮਾਤਮਾ ਸੁਣ ਲੈਂਦਾ ਉਹਨਾਂ ਜੀਵਨ ਆਪਣਾ।
ਜਿਹੜਾ ਆਪਾਂ ਸੁਣਦੇ ਆ ਰਹੇ ਹਾਂ ਕਿ ਹਰ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਤੁਹਾਨੂੰ ਕੀ ਲੱਗਦਾ ਹੈ ਕਿੰਨਾ ਕੁ ਨਸ਼ਾ ਪੰਜਾਬ ਤੋਂ ਹੈ ਜਿਹੜਾ ਖਤਮ ਹੋਇਆ ਹੈ ਤੇ ਕਿੰਨਾ ਕੁ ਹਾਲੇ ਹੈ?
ਇਹ ਕੁਛ ਨਹੀਂ ਕਹਿ ਸਕਦਾ ਇਹਦੇ ਬਾਰੇ, ਮੈਨੂੰ ਕੋਈ ਨੌਲੇਜ ਨਹੀਂ। ਮੇਰੇ ਬਾਰੇ ਕੋਈ ਅੱਧ ਹੋਰ ਕੋਈ ਕੁਐਸਚਨ ਪੁੱਛ ਸਕਦੇ ਹੋ, ਇਹਦੇ ਬਾਰੇ ਮੈਨੂੰ ਕੋਈ ਨੌਲੇਜ। ਤਾਂ ਮੈਂ ਵੀ ਕਹੀਏ ਕਿ ਮੈਂ ਸਹੀ ਕਵਾਂ ਜਾਂ ਗਲਤ ਕਵਾਂ ਕਿ ਇਹਦੇ ਬਾਰੇ ਮੈਨੂੰ ਕੁਛ ਨੌਲੇਜ ਨਹੀਂ।
ਤੁਹਾਨੂੰ ਲੱਗਦਾ ਕਿ ਜਿਹੜੀ ਆਪਣੀ ਗਵਰਨਮੈਂਟ ਹੈ ਉਹ ਇਸ ਦੇ ਵਿੱਚ ਇਨਵੋਲਵ ਹੈ ਜਾਂ ਉਹ ਜੇ ਚਾਹੇ ਤਾਂ ਇਸ ਚੀਜ਼ ਨੂੰ ਬੰਦ ਵੀ ਕਰ ਸਕਦੀ ਹੈ? ਤੁਹਾਨੂੰ ਕੀ ਲੱਗਦਾ ਕੀ ਕੰਮ ਕਰ ਰਹੀ ਹੈ ਗਵਰਨਮੈਂਟ ਇਸ ਚੀਜ਼ ਦੇ ਵਿੱਚ?
ਆਪਣਾ ਜਿਹੜਾ ਸਿਸਟਮ ਹੈਗਾ ਨਾ, ਕੋਈ ਵੀ ਪਾਰਟੀ ਹੈ A to Z sorry corrupt ਹੈ, ਸਿਸਟਮ ਸਾਰਾ ਕਰਪਟ ਹੈਗਾ।
ਸਾਰੇ ਕੋਈ ਯੰਗ ਪੀੜ੍ਹੀ ਕੋਈ ਆਵੇ, ਨਵੇਂ ਵਿਚਾਰ ਵਾਲੀ ਪੀੜ੍ਹੀ ਆਵੇ, ਅਧਿਆਤਮਿਕ ਚੱਲਣ ਵਾਲੀ ਪੀੜ੍ਹੀ ਆਵੇ, ਕੋਈ ਲੀਡਰ ਆਉਣ, ਤਾਂ ਕੋਈ ਦੇਸ਼ ਦਾ ਸੁਧਾਰ ਹੋ ਸਕਦਾ, ਅਦਰਵਾਈਜ਼ ਕੋਈ ਸੁਧਾਰ ਨਹੀਂ ਹੋ ਸਕਦਾ।
ਆਪ ਸਰਕਾਰ ਕੋਲ ਵੀ ਸਾਨੂੰ ਉਮੀਦ ਸੀਗੀ ਜੀ ਨਸ਼ਾ ਮੁਕਤ ਕਰਾਏਗੀ, ਪਰ ਨਹੀਂ ਹੋਇਆ ਜੀ, ਬਿਲਕੁਲ ਨਹੀਂ ਹੋਇਆ। ਪਰ ਦੇਖੋ ਜੀ, ਇਸ ਟਾਈਮ ਨਾ ਸਰਕਾਰ ਆਪਣੇ ਜੇਬਾਂ ਭਰਨ ਤੇ ਲੱਗੀ ਦੀ ਹੈ, ਨਾ ਮੈਡੀਕਲ ਵੱਲ ਕੋਈ ਸੁਧਾਰ ਹੈ, ਨਾ ਨਸ਼ੇ ਵੱਲ ਕੋਈ ਸੁਧਾਰ ਹੈ। ਮੈਡੀਕਲ ਕਰਕੇ ਲੋਕੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਆ।
ਕਾਰਨ ਤਾਂ ਜੀ ਇਹਦਾ ਇਹੀ ਹੈ ਵੀ ਹੁਣ ਕੰਮ ਕੋਈ ਕਰਕੇ ਰਾਜੀ ਨਹੀਂ, ਨਸ਼ਿਆਂ ਕੰਨੀ ਹੋ ਗਏ, ਵਿਹਲੜ ਰਹਿ ਕੇ ਖੁਸ਼ ਨੇ, ਪੰਜਾਬੀ ਦਾ ਕੰਮ ਕਰਕੇ ਰਾਜੀ ਨਹੀਂ, ਤਾਂ ਹੀ ਇਸ ਕਰਕੇ ਆਪਣੇ ਬਈਆਂ ਦੀ ਲੇਬਰ ਜ਼ਿਆਦਾ ਆ।
ਤੁਹਾਨੂੰ ਕੀ ਲੱਗਦਾ ਹੈ ਆਪਾਂ ਕੀ ਕੁਝ ਕਰ ਸਕਦੇ ਹਾਂ ਇਹਨਾਂ ਨੂੰ ਬਚਾਉਣ ਦੇ ਲਈ?
ਇਹਨਾਂ ਨੂੰ ਬਚਾਉਣ ਲਈ ਆਪਾਂ ਕੁਛ ਨਹੀਂ ਕਰ ਸਕਦੇ ਜੀ। ਜਿਹੜਾ ਬੰਦਾ ਵਿਗੜ ਗਿਆ ਉਹ ਨਹੀਂ ਸੁਧਰੇਗਾ।
ਤੁਹਾਡੇ ਕੀ ਵਿਚਾਰ ਨੇ ਹੋਰ ਕਿ ਜਿਹੜੀ ਜਿਹੜੇ ਨੌਜਵਾਨ ਆ, ਉਹਨਾਂ ਦੇ ਜਿਹੜੇ ਮਾਪਿਓ ਨੇ, ਉਹ ਇਹਨਾਂ ਦੇ ਵਿੱਚ ਕਿੰਨੇ ਕੁ ਸ਼ਾਮਲ ਨੇ, ਜਾਂ ਆਪਾਂ ਕਹਿ ਸਕਦੇ ਹਾਂ ਕਿ ਉਹ ਇਸ ਚੀਜ਼ ਤੋਂ ਅਣਜਾਣ ਨੇ ਕਿ ਉਹਨਾਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਦੇ ਜਿਹੜੇ ਨੌਜਵਾਨ, ਜਿਹੜੇ ਉਹਨਾਂ ਦੇ ਪੁੱਤ ਨੇ, ਉਹ ਨਸ਼ਿਆਂ ਦੇ ਵਿੱਚ ਪੈ ਰਹੇ ਨੇ?
ਦੇਖੋ ਜੀ, ਜਿਹੜੇ ਹੁਣ ਮੇਰੇ ਬੱਚੇ ਨੇ, ਫਰਜ਼ ਕਰੋ ਮੈਂ ਉਹਨਾਂ ਨੂੰ ਕੀ ਸੁਧਾਰੂੰਗਾ? ਮੈਂ ਹੁਣ ਸੱਠ ਸਾਲ ਤੋਂ ਉਮਰ ਮੇਰੀ ਵੱਧ ਆ, ਮੈਂ ਤਾਂ ਕੰਮ ਕਰ ਰਿਹਾ, ਉਹ ਨਸ਼ੇ ਕਰ ਰਹੇ ਨੇ, ਅਤੇ ਉਹਨਾਂ ਦਾ ਹੁਣ ਕੀ ਇਲਾਜ ਕਰ ਸਕਦੇ ਹਾਂ ਜੀ? ਜਿਹੜੀ ਔਲਾਦ ਵਿਗੜੇ ਗਈ ਉਹਦਾ ਕੋਈ ਇਲਾਜ ਨਹੀਂ ਹੈ ਜੀ।
ਸਰਕਾਰ ਨੂੰ ਨੌਕਰੀਆਂ ਦੇਣੀਆਂ ਚਾਹੀਦੀਆਂ ਵਾ ਜਿਹੜੇ ਬੇਰੁਜ਼ਗਾਰ ਹੈ, ਕੋਈ ਦਵਾਈਆਂ ਦੇਣੀਆਂ ਚਾਹੀਦੀਆਂ ਜਿਹਦੇ ਨਾਲ ਨਸ਼ਾ ਛੱਡ ਸਕਣ। ਚਿੱਟੇ ਨਾਲ ਹੀ ਜ਼ਿਆਦਾ ਮਰ ਰਹੇ ਆ ਲੋਕ। ਚਿੱਟੇ ਨੂੰ ਬੰਦ ਤੇ ਹੋਇਆ ਨਹੀਂ ਹੈ, ਚਾਹੇ ਸਰਕਾਰ ਬਦਲ ਗਈ ਹੈ, ਫਿਰ ਵੀ ਵਿਕੀ ਜਾ ਰਿਹਾ ਸਭ ਕੁਝ।
ਤੁਸੀਂ ਕਹਿ ਰਹੇ ਹੋ ਕਿ ਸਰਕਾਰ ਨੂੰ ਨੌਕਰੀ ਦੇਣੀ ਚਾਹੀਦੀ ਹੈ, ਪਰ ਜੇ ਜਿਹੜੇ ਨੌਜਵਾਨ ਜਿਹੜੇ ਪੜ੍ਹੇ ਲਿਖੇ ਨਹੀਂ ਹੈਗੇ, ਉਹਨਾਂ ਦਾ ਕੀ ਕਰੀਏ?
ਉਹਨਾਂ ਲਈ ਵੀ ਨ- ਜਿੱਦਾਂ ਇਹ ਕਹਿ ਰਹੇ ਆ ਭਗਵੰਤ ਮਾਨ ਜੀ, ਅਸੀਂ ਕੋਰੀਆ ਤੋਂ ਪਲਾਂਟ ਲਵਾਉਣੇ ਆ ਇੱਥੇ, ਕੋਈ ਪ੍ਰਾਈਵੇਟ ਨੌਕਰੀਆਂ ਦਵਾ ਸਕਦੇ ਉਹਨਾਂ ਨੂੰ, ਸਰਕਾਰੀ ਨਹੀਂ ਤਾਂ ਪ੍ਰਾਈਵੇਟ ਹੀ ਦਵਾ ਦੇਣ। ਪਹਿਲੇ ਤੇ ਰੀ- ਉਹਨਾਂ ਦੇ ਨਸ਼ੇ ਛਡਵਾਉਣ, ਨਸ਼ੇ ਛਡਵਾ ਕੇ ਫਿਰ ਹੀ ਅੱਗੋਂ ਕੰਮ ਕਰ ਸਕਣਗੇ ਉਹ।
ਤੁਹਾਨੂੰ ਲੱਗਦਾ ਹੈ ਕਿ ਜਿਹੜੀ ਪਿਛਲੀ ਸਰਕਾਰ ਸੀਗੀ ਤੇ ਜਿਹੜੀ ਹੁਣ ਦੀ ਸਰਕਾਰ ਹੈ, ਕੋਈ ਫਰਕ ਆਇਆ ਹੈ ਕਿ ਜਿਹੜੇ ਨਸ਼ਿਆਂ ਦੇ ਉੱਤੇ ਕੀ ਜਿਹੜੀ ਸਪਲਾਈ ਹੈ ਜਾਂ ਜਿਹੜੇ ਆਪਣੇ ਅ, ਨੌਜਵਾਨ ਲੋਕ ਨੇ, ਉਹ ਹੁਣ ਨਸ਼ਿਆਂ ਦੇ ਵਿੱਚ ਹੁਣ ਘੱਟ ਪੈ ਰਹੇ ਨੇ ਜਾਂ ਹੋਰ ਜ਼ਿਆਦਾ ਅ, ਉਹਦੇ ਵਿੱਚ ਇਨਵੋਲਵ ਹੋ ਰਹੇ ਨੇ?
ਨਹੀਂ, ਕੋਈ ਫਰਕ ਨਹੀਂ ਹੈ ਜੀ, ਉੱਦਾਂ ਹੀ ਆ ਜਿੱਦਾਂ ਪਹਿਲੇ ਸੀਗਾ, ਪਿਛਲੀਆਂ ਸਰਕਾਰਾਂ ਸੀ, ਉਹੀ ਹੁਣ ਦੀ ਸਰਕਾਰ ਵਿੱਚ ਹੈ, ਕੋਈ ਫਰਕ ਨਹੀਂ ਹੈ। ਅੱਜ ਕੱਲ੍ਹ ਉੱਦਾਂ ਹੀ ਆਹ ਬੱਸ ਸਟੈਂਡ ਦੇ ਪਿੱਛੇ ਚਲੇ ਜਾਓ, ਕੁੜੀਆਂ ਦੇ ਕੁੜੀਆਂ ਦੇ ਮਾੜੇ ਹਾਲ ਹੋ ਗਏ ਆ। ਪਿਛਲੀਆਂ ਸਰਕਾਰਾਂ 'ਚ ਤਾਂ ਫਿਰ ਵੀ ਕੁੜੀਆਂ ਨਹੀਂ ਸੀਗੀਆਂ, ਪਰ ਹੁਣ ਤੇ ਆਹ ਬੱਸ ਸਟੈਂਡ ਦੇ ਕੋਲ ਦੇਖ ਲਓ, ਕੁੜੀਆਂ ਇੰਜੈਕਸ਼ਨ ਲਾ ਲਾ ਕੇ ਰਾਤ ਨੂੰ ਸਾਰਾ ਦਿਨ ਉੱਥੇ ਹੀ ਲੇਟੀਆਂ ਰਹਿੰਦੀਆਂ।
ਬੇਰੁਜ਼ਗਾਰੀ ਹੈ, ਕੰਮ ਧੰਦੇ ਨਹੀਂ ਮਿਲ ਰਿਹਾ, ਦੂਜੇ ਪਾਸੇ ਜਾ ਰਿਹਾ, ਸੰਗਤ ਮਾੜੀ ਮਿਲਦੀ ਪਈ, ਇਹ ਚੀਜ਼ ਹੈ।
ਬੇਰੋਜ਼ਗਾਰੀ ਤਾਂ ਫਿਰ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਪੜ੍ਹੇ ਲਿਖੇ ਆ, ਉਹ ਵੀ ਅ, ਜਿਹੜੇ ਆ ਆਪਣੇ ਨਸ਼ੇ ਦੇ ਵਿੱਚ ਪੈ ਰਹੇ ਆ, ਇਸ ਦਾ ਕੀ ਕਾਰਨ ਹੈ?
ਸੁਸਾਇਟੀ ਜੀ, ਸੁਸਾਇਟੀ ਮਾੜੀ ਹੈ ਤੇ ਕੰਮ ਧੰਦੇ ਜੇ ਉਹ ਉਹਨਾਂ ਨੂੰ ਕੰਮ ਚਾਹੀਦਾ ਉਹ ਨਹੀਂ ਮਿਲ ਪਾ ਰਿਹਾ, ਉਹ 'ਚੋਂ ਇੱਕ ਡਿਪਰੈਸ਼ਨ ਬਣ ਰਿਹਾ ਵਾ, ਉਹ ਕਿਸੇ ਨਾ ਕਿਸੇ ਪਾਸੇ ਜਾ ਰਿਹਾ ਜੀ।
ਤੁਹਾਨੂੰ ਕੀ ਲੱਗਦਾ ਹੈ ਇਸ ਦੇ ਬਚਾਅ ਦੇ ਲਈ ਆਪਾਂ ਕੀ ਕੁਝ ਕਰ ਸਕਦੇ ਹਾਂ?
ਮੈਂ ਇਸ ਪ੍ਰਕਾਰ ਪਰਮਾਤਮਾ ਦਾ ਨਾਮ ਹੀ ਹੈ ਜੀ, ਜਿੰਨਾ ਲਿੱਤਾ ਜਾਵੇ ਉਹ ਵੀ ਠੀਕ ਹੈ ਜੀ।
ਉਹਦਾ ਨਸ਼ਾ ਹਟਣਾ ਚਾਹੀਦਾ ਜੀ, ਬਿਲਕੁਲ ਉਹ ਖਤਮ ਕਰਨਾ ਚਾਹੀਦਾ ਨਸ਼ਾ ਉਹਨਾਂ ਦਾ।
ਨਸ਼ਾ ਕਿਵੇਂ ਹਟੇਗਾ?
ਇਹ ਤਾਂ ਜੀ ਹੁਣ ਸਰਕਾਰ ਨੇ ਹਟਾਉਣਾ, ਸਰਕਾਰ ਸੋਚੇਗੀ ਗੱਲ ਬਾਰੇ।
ਹਾਂਜੀ।
ਤੇ ਆਪਾਂ ਬਚਾਅ ਦੇ ਲਈ ਕੀ ਕੁਝ ਕਰ ਸਕਦੇ ਹਾਂ?
ਚਾਹੇ ਜੇ ਉਹਨਾਂ ਦੇ ਨਸ਼ਾ ਛੁੱਟ ਜੇ ਤੇ ਇੱਕ ਸੁਰਗ ਬਣ ਜੇ, ਮਤਲਬ ਉਹਨਾਂ ਦੀ ਜ਼ਿੰਦਗੀ ਸੁਧਰ ਜੇ, ਆਪੋ ਆਪਣੇ ਕੰਮਾਂ ਕਾਰਾਂ 'ਤੇ ਲੱਗਣ। ਨਸ਼ੇ ਕਰਕੇ ਉਹ ਚੋਰੀਆਂ ਚਪੋਰੀਆਂ ਕਰਦੇ ਆ, ਛਿੱਤਰ ਖਾਂਦੇ ਆ, ਫਾਇਦਾ ਕੀ ਉਹ ਗੱਲ ਦਾ?
ਤੁਹਾਡੇ ਇਸ ਬਾਰੇ ਕੀ ਵਿਚਾਰ?
ਇਹੀ ਵਿਚਾਰ ਬੇਟੇ, ਜੋ ਇਹਨਾਂ ਨੇ ਦੱਸਿਆ ਉਹੀ ਵਿਚਾਰ ਸਾਡੇ ਹੈਗੇ ਆ।
ਤੁਹਾਨੂੰ ਕੀ ਲੱਗਦਾ ਹੈ, ਸਰਕਾਰ ਇਸ ਮਾਮਲੇ ਦੇ ਵਿੱਚ ਕੰਮ ਕਰ ਰਹੀ ਹੈ?
ਉਹ ਕਰਦੀ ਵੀ ਪਈ ਹੈ, ਨਹੀਂ ਵੀ ਕਰਦੀ ਪਈ, ਦਿਖਾਵਾ ਕਰਦੀ ਪਈ ਹੈ, ਉਵੇਂ ਕਰਦੀ ਨਹੀਂ ਗੀ, ਕਾਗਜ਼ਾਂ ਪੱਤਰਾਂ 'ਚ ਕਰਦੀ ਪਈ ਹੈ।
ਕੋਲੋਂ ਕੋਲ ਹੀ ਆ ਕੇ ਸਰਕਾਰ ਦੇਖੇ ਉਹਨਾਂ ਨੂੰ, ਨਜ਼ਰ ਮਾਰੇ, ਧਿਆਨ ਮਾਰੇ ਉਹਨਾਂ 'ਚ, ਮਤਲਬ ਇਹ ਪੀੜ੍ਹੀ ਮਗਰ।
ਜਿਹੜੇ ਨੌਜਵਾਨ ਨੇ ਸਾਡੇ, ਉਹਨਾਂ ਦੇ ਜਿਹੜੇ ਮਾਪਿਓ ਨੇ, ਉਹਨਾਂ ਦਾ ਕੀ ਰੋਲ ਹੈ? ਉਹਨਾਂ ਨੂੰ ਆਪਾਂ ਕੀ ਕਹਿ ਸਕਦੇ ਹਾਂ, ਕੀ ਉਹਨਾਂ ਨੂੰ ਆਪਾਂ ਐਡਵਾਈਸ ਦੇ ਸਕਦੇ ਹਾਂ ਇਸ ਦੇ ਬਾਰੇ?
ਮਾਂ ਪਿਓ ਦੀ ਤਾਂ ਅੱਜ ਕੱਲ੍ਹ ਗੱਲ ਹੀ ਨਹੀਂ ਮੰਨਦੇ ਜੀ। ਬੱਚੇ ਮੰਨਦੇ ਆ? ਕੋਈ ਬੱਚਾ ਨਹੀਂ ਮੰਨਦਾ ਮਾਂ ਪਿਓ ਦੀ ਗੱਲ। ਬੱਚੇ ਕਹਿੰਦੇ ਅਸੀਂ ਮਾਂ ਪਿਓ ਹਾਂ। ਬੱਚੇ ਇਹ ਸੋਚਦੇ ਮਾਂ ਪਿਓ ਨੂੰ, ਇਹ ਕਹਿੰਦੇ ਆ, ਕਹਿੰਦੇ ਅਸੀਂ ਮਾਂ ਪਿਓ ਹਾਂ ਤੁਹਾਡੇ।
ਨਸ਼ਾ ਕਰਨ ਵਾਸਤੇ ਆਪਣੇ ਚੋਰੀਆਂ ਕਰਦੇ ਆ ਜਗ੍ਹਾ ਜਗ੍ਹਾ, ਕਿਤੇ ਸਾਈਕਲ ਚੱਕ ਲਈ, ਕਿਤੇ ਕੁਝ ਚੱਕ ਲਿਆ, ਵੇਚਤੀ, ਹਟਦੇ ਹੀ ਨਹੀਂ ਗੇ ਇਸ ਗੱਲੋਂ।
ਗਿਣਤੀ ਨਹੀਂ ਹਟਦੀਆਂ ਚੋਰੀਆਂ।
ਆਪਾਂ ਇਹ ਵੀ ਦੇਖ ਰਹੇ ਹਾਂ ਹੁਣ ਜਿੱਦਾਂ ਸਾਡੇ ਜਿਹੜੇ ਕਾਲਜ ਦੇ ਬੱਚੇ ਆ, ਛੋਟੇ ਛੋਟੇ ਬੱਚੇ ਵੀ ਅੱਜਕੱਲ੍ਹ ਨਸ਼ੇ ਕਰ ਰਹੇ, ਇਸ ਚੀਜ਼ ਦਾ ਕੀ ਕਾਰਨ ਹੈ?
ਉਹ ਕਾਰਨ ਇਹੀ ਹੈ ਬੇਟੇ ਕਿ ਨਸ਼ਾ ਵਿਕਦਾ ਜਿਹੜਾ ਕਾਲਜਾਂ 'ਚ ਵਿਕਦਾ, ਬਾਹਰ ਵਿਕਦਾ, ਇਹ ਉਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ ਨਾ ਕਿ ਜਿਹੜੇ ਵੇਚਦੇ ਹੈਗੇ ਆ। ਆਹ ਹੁਣ ਬੱਸ ਸਟੈਂਡ ਦੇ ਕੋਲ ਤੁਸੀਂ ਚਲੇ ਜਾਓ, ਨਸ਼ਾ ਕਰਦੇ ਸਾਰੀਆਂ ਕੁੜੀਆਂ ਕੜੀਆਂ ਸਭ ਇੱਥੇ ਨਸ਼ਾ ਕਰਕੇ ਖੜੀਆਂ ਹੁੰਦੀਆਂ।
ਨਸ਼ਾ ਫ੍ਰੀ ਮਿਲਦਾ ਪਿਆ ਉਹਨਾਂ ਨੂੰ, ਪਹਿਲੇ ਤਾਂ ਸਟਾਰਟਿੰਗ ਫ੍ਰੀ 'ਚ ਨਸ਼ਾ ਦੇ ਦਿੰਦੀ ਜਿਹੜੀ ਸਰਕਾਰ ਨਵੀਂ ਆਉਂਦੀ ਹੈ ਕੋਈ ਨਾ ਕੋਈ, ਉਸ ਤੋਂ ਬਾਅਦ ਉਹ ਡੇ ਬਾਈ ਡੇ ਨਸ਼ਾ ਵਧੀ ਜਾ ਰਿਹਾ। ਨਸ਼ੇ ਨੂੰ ਸਾਡੀ ਸਰਕਾਰ ਰੋਕਣ ਦੀ ਬਜਾਏ ਉਹ ਸਿਰਫ ਸਕੂਟਰ ਦੇ ਚਲਾਨ ਵੱਲ ਆਪਣੇ ਘੁੰਮਦੇ ਪਏ ਨੇ ਕਿ ਨਸ਼ੇ ਨੂੰ ਤੇ ਰੋਕ ਹੀ ਨਹੀਂ ਰਹੇ, ਉਹ ਨਸ਼ੇ ਵਾਲੇ ਨੂੰ ਫੜਦੇ ਹੀ ਨਹੀਂ ਪਏ।
ਤੁਸੀਂ ਕਿਹਾ ਕਿ ਨਸ਼ਾ ਫ੍ਰੀ ਮਿਲ ਰਿਹਾ ਹੈ, ਕਿੱਥੋਂ ਫ੍ਰੀ ਮਿਲ ਰਿਹਾ ਹੈ?
ਨਸ਼ਾ ਜਿਹਨੂੰ ਪੁੱਛੋ ਜੀ, ਜਿਹਨੂੰ ਕੰਮ ਵਾਲਿਆਂ ਕੋਲ ਕੰਮ, ਉਹ ਕੰਮ ਤੇ ਕੋਈ ਕਰਦੇ ਨਹੀਂ, ਕੋਈ ਬਿਜ਼ਨਸ ਕਰੇਗਾ ਤੇ ਕੋਈ ਪੈਸੇ ਉਹਨਾਂ ਕੋਲ ਹੋਣਗੇ ਤੇ ਨਸ਼ਾ ਕਰਨਗੇ ਨਾ। ਨਸ਼ਾ ਫ੍ਰੀ ਮਿਲ ਰਿਹਾ, it means ਉਹ ਤਾਂ ਹੀ ਕਰ ਰਹੇ ਨਾ।
ਤੁਹਾਨੂੰ ਕੀ ਲੱਗਦਾ ਹੈ ਕਿ ਆਪਾਂ ਬਚਾਅ ਦੇ ਲਈ ਕੀ ਕੁਝ ਕਰ ਸਕਦੇ ਹਾਂ?
ਬਚਾਅ ਲਈ ਸਾਡੀ ਸਰਕਾਰ ਨੂੰ ਬਹੁਤ ਕੁਝ ਸੋਚਣਾ ਚਾਹੀਦਾ ਹੈ। ਵੈਸੇ ਆਪ ਦੀ ਸਰਕਾਰ ਤੇ ਬਹੁਤ ਅੱਛੀ, ਮਤਲਬ ਆਪਾਂ ਸੋਚ ਕੇ ਉਹਨਾਂ ਨੂੰ ਲਿਆਂਦਾ ਵੈ, ਬਾਕੀ ਉਹ ਨਸ਼ੇ ਪ੍ਰਤੀ ਕੁਝ ਕਰ ਨਹੀਂ ਰਹੇ ਨਾ।
ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਉਹਨਾਂ ਦੇ ਮਾਪਿਓ ਨੇ, ਉਹ ਕੀ ਕਰ ਰਹੇ ਨੇ?
ਉਹਨਾਂ ਦੇ ਮਾਪਿਓ ਪਰੇਸ਼ਾਨ ਨੇ, ਆਪਣੇ ਸਿਲੰਡਰ ਸਿਲੰਡਰ ਘਰ ਦੀ ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਮਗਰ ਬੱਚੇ ਸਿਲੰਡਰ ਚੋਰੀ ਕਰਕੇ ਵੇਚ ਦਿੰਦੇ ਨੇ। ਕਦੀ ਉਹਨਾਂ ਦਾ ਬਾਈਕ ਵੇਚ ਆਏ, ਕਦੀ ਕੁਛ ਵੇਚੇ, ਕਦੀ ਮੋਬਾਈਲ ਵੇਚ ਆਏ, ਕਦੀ ਮਾਂ ਦੀਆਂ ਵਾਲੀਆਂ ਵੇਚਤੀਆਂ, ਕਦੀ ਗੋਲਡ ਵੇਚਤਾ, ਮਾਂ ਦੀ ਚੈਨ ਚੂਨ ਸਭ ਕੁਛ ਉਹ ਵੇਚ ਕੇ ਨਸ਼ਾ ਕਰੀ ਜਾ ਰਹੇ ਨੇ।
ਜਵਾਹਰ ਨਗਰ ਕੈਂਪ ਦੇ ਵਿੱਚੋਂ ਤੁਸੀਂ ਇੱਥੇ ਸ਼ਾਮ ਨੂੰ ਆ ਜਾਓ, ਇੱਥੇ ਤੁਹਾਨੂੰ ਆਸੇ-ਪਾਸੇ ਤੁਹਾਨੂੰ ਨਸ਼ੇ 'ਚ ਘੁੰਮਦੇ ਲੋਕੀ ਆਮ ਦੇਖਣਗੇ। ਇਹ ਪਤਾ ਤੁਹਾਨੂੰ ਵੀ ਹੈ, ਪਤਾ ਸਰਕਾਰਾਂ ਨੂੰ ਵੀ ਹੈ, ਪਤਾ ਪੁਲਿਸ ਪ੍ਰਸ਼ਾਸਨ ਨੂੰ ਵੀ ਹੈ, ਇਹ ਸਭ ਨੂੰ ਪਤਾ ਹੈ ਕਿਹੜਾ ਏਰੀਆ ਜਿੱਥੇ ਲੁਧਿਆਣੇ 'ਚ ਕਿਹੜੇ ਏਰੀਆ 'ਚ ਨਸ਼ਾ ਨਹੀਂ ਵਿਕਦਾ। ਭਾਵੇਂ ਜਵਾਹਰ ਨਗਰ ਕੈਂਪ ਹੈ, ਭਾਵੇਂ ਚੌੜਾ ਬਾਜ਼ਾਰ ਲਾ ਲਓ, ਭਾਵੇਂ ਗਿੱਲ ਰੋਡ ਲਾ ਲਓ, ਕਿਹੜੇ ਹਰ ਏਰੀਏ 'ਚ ਨਸ਼ਾ ਵਿਕਦਾ, ਪਤਾ ਸਭ ਨੂੰ ਹੈ, ਪਰ ਕੰਟਰੋਲ ਕੋਈ ਵੀ ਨਹੀਂ ਕਰਦਾ। ਇਹ ਤੁਸੀਂ ਵੀ ਖਬਰ ਦੇਖ ਕੇ ਤੁਹਾਡੀ ਵੀ ਇਹ ਖਬਰਾਂ 'ਚ ਹੀ ਰਹਿ ਜਾਣਾ ਕੰਮ, ਹੋਣੀ ਕਾਰਵਾਈ ਕਿਸੇ ਤੇ ਵੀ ਨਹੀਂ।
ਹੋਣੀ ਕਿਸੇ ਤੇ ਵੀ ਨਹੀਂ ਹੈ। ਸ਼ਾਮ ਨੂੰ ਤੁਸੀਂ ਨਹੀਂ, ਕਈ ਪ੍ਰੈਸ ਰਿਪੋਰਟਰਾਂ ਨੇ ਕਈਆਂ ਨੂੰ ਦਿਖਾਇਆ ਵੀ ਆਹ ਦੇਖੋ ਲੇਡੀਜ਼ ਗਿਰਦੀ ਫਿਰਦੀ ਆ ਜਾਂ ਹੁੰਦਾ ਫਿਰਦਾ, ਪਰ ਕੰਟਰੋਲ ਕਿਸੇ ਤੋਂ ਵੀ ਨਹੀਂ ਹੁੰਦਾ। ਪੁਲਿਸ ਨੂੰ ਵੀ ਪਤਾ ਹੈ ਵੀ ਕੈਂਪ ਦੇ ਵਿੱਚ ਨਸ਼ਾ ਵਿਕਦਾ ਹੈ, ਐਸੀ ਗੱਲ ਨਹੀਂ ਹੈ, ਪਿੱਛੇ ਚੱਲ ਜਾਓ, ਇੱਧਰ ਚੱਲ ਜਾਓ, ਸਭ ਨੂੰ ਪਤਾ ਹੀ ਹੈ, ਮੇਰੇ ਦੱਸਣ ਦੀ ਤਾਂ ਕੋਈ ਲੋੜ ਨਹੀਂ, ਪਰ ਕੰਟਰੋਲ ਨਹੀਂ ਹੈ ਉਸ ਚੀਜ਼ ਦਾ।
ਤੇ ਸਾਡੇ ਜਿਹੜੇ ਆਪਾਂ ਦੇਖੀਏ ਕਾਲਜ ਦੇ ਬੱਚੇ ਨੇ, ਉਹਨਾਂ ਤੱਕ ਵੀ ਨਸ਼ਾ ਪਹੁੰਚ ਰਿਹਾ ਹੈ, ਕਿਵੇਂ?
ਦੇਖੋ, ਇੱਕ ਦੂਸਰੇ ਦੇ ਥਰੂ ਪਹੁੰਚਦਾ ਜੀ। ਜਦੋਂ ਇੱਕ ਦੂਸਰੇ ਨੂੰ ਅਗਲਾ ਕਹਿੰਦਾ ਵੀ ਆਹ ਦੇਖ ਇੱਦਾਂ ਨਹੀਂ ਇੱਦਾਂ ਤੂੰ ਕਰਕੇ ਦੇਖ, ਜਦੋਂ ਜਿਹਨੇ ਫਸਟ ਟਾਈਮ ਕਰ ਲਿਆ ਉਹ ਨੈਚੁਰਲੀ ਉਹਨੂੰ ਹੈਬਿਟ ਬਣ ਜਾਂਦੀ ਹੈ। ਉਹ ਤਾਂ ਕੰਟਰੋਲ ਕਰਨਾ ਚਾਹੀਦਾ। ਪੇਰੈਂਟਸ ਵੀ ਚਲੋ ਆਪਣੇ ਵੱਲੋਂ ਕੋਸ਼ਿਸ਼ ਬਹੁਤ ਕਰਦੇ ਨੇ, ਪਰ ਜਦੋਂ ਬੱਚੇ ਹੀ ਗਲਤ ਸੁਸਾਇਟੀ 'ਚ ਪੈ ਜਾਏ ਤਾਂ ਕਿਸੇ ਦਾ ਕੀ ਕਸੂਰ ਹੈ ਜੀ ਇਹਦੇ 'ਚ?
ਇਹਦਾ ਕਾਰਨ ਹੈ ਵੀ ਉਹਨਾਂ ਕੋਲ ਕੰਮ ਨਹੀਂ ਹੈਗਾ। ਕੰਮ ਹੋਏਗਾ ਤਾਂ ਉਹ ਕੰਮ 'ਚ ਧਿਆਨ ਦੇਣਗੇ। ਕੁਛ ਸਰਕਾਰਾਂ ਨੂੰ ਚਾਹੀਦਾ ਵੀ ਉਹਨਾਂ ਨੂੰ ਮਤਲਬ ਜਿਹੜੇ ਨਸ਼ਾ ਵੇਚਦੇ ਉਹਨਾਂ ਦਾ ਨਕੇਲ ਪਾਈ ਜਾਵੇ, ਇਸ ਕਰਕੇ ਬਚਾਅ ਹੋ ਸਕਦਾ ਹੈ। ਗੌਰਮੈਂਟ ਨੂੰ ਚਾਹੀਦਾ ਵੀ ਕਲੱਬ ਖੋਲ੍ਹਣ ਬੱਚਿਆਂ ਵਾਸਤੇ, ਤਾਂ ਕਿ ਉਹ ਸਪੋਰਟਸ ਵੱਲ ਜਾ ਸਕਣ, ਜਿਮਨਾਸਟਿਕ ਵੱਲ, ਕ੍ਰਿਕਟ ਵੱਲ, ਖੋ ਖੋ ਵੱਲ, ਮਤਲਬ ਇੱਦਾਂ ਦੇ ਮਤਲਬ ਗੌਰਮੈਂਟ ਨੂੰ ਚਾਹੀਦੇ ਨੇ ਵੀ ਹਰ ਮਤਲਬ ਏਰੀਏ 'ਚ ਖੋਲ੍ਹਿਆ ਜਾਵੇ, ਕਿਉਂਕਿ ਬੱਚਿਆਂ ਦੇ ਖੇਡਣ ਜਗ੍ਹਾ ਹੀ ਖਤਮ ਹੋ ਗਈ। ਸਭ ਜਗ੍ਹਾ ਮਕਾਨ ਬਣ ਗਏ, ਦੁਕਾਨਾਂ ਬਣ ਗਏ, ਪਾਰਕ ਹੈ ਨਹੀਂ। ਬੱਚੇ ਜਾਂ ਫਿਰ ਮੋਬਾਈਲਾਂ 'ਚ ਲੱਗੇ ਪਏ ਨੇ, ਬੇੜਾ ਗਰਕ ਹੈ ਮੋਬਾਈਲਾਂ ਦਾ ਜੀ। ਇਹੀ ਚੱਕਰ ਹੈ, ਇਸ ਕਰਕੇ ਫਿਰ ਬੱਚੇ ਉੱਧਰ ਜਾ ਰਹੇ ਨੇ। ਥੋੜ੍ਹਾ ਜਿਹਾ ਮਤਲਬ ਮਾਂ ਬਾਪ ਵੀ ਆਪਣੇ ਬੱਚਿਆਂ ਦਾ ਧਿਆਨ ਰੱਖਣ ਵੀ ਬੱਚਾ ਕਿਹਨੂੰ ਮਿਲ ਰਿਹਾ, ਕਿੱਥੇ ਜਾ ਰਿਹਾ। ਇਸ ਚੀਜ਼ ਦਾ ਮਾਂ ਬਾਪ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਬੱਚਿਆਂ ਦਾ ਧਿਆਨ ਰੱਖਣ।
ਆਪਾਂ ਦੇਖ ਰਹੇ ਕਿ ਨਸ਼ਾ ਬੜੇ ਆਸਾਨੀ ਦੇ ਨਾਲ ਜਿਹੜਾ ਹੈ ਮਾਰਕੀਟ 'ਚ ਅਵੇਲੇਬਲ ਹੈ, ਇਸ ਦਾ ਕਾਰਨ ਕੀ ਹੈ ਨਸ਼ੇ ਤੇ ਇਹ ਸਰਕਾਰ ਨੂੰ ਕੀ ਕੁਝ ਕਰਨਾ ਚਾਹੀਦਾ ਹੈ?
ਇਸ ਚੀਜ਼
ਇਸ
ਇਸ ਚੀਜ਼ ਬਾਰੇ ਨਹੀਂ ਮੈਨੂੰ ਪਤਾ ਵੀ ਲੇਬਲ ਕਿੱਥੇ ਹੈ ਜਾਂ ਨਹੀਂ ਹੈ, ਪਰ ਲੇਕਿਨ ਬੱਚਿਆਂ ਦਾ ਮਤਲਬ ਮਾਂ ਬਾਪ ਨੂੰ ਪੂਰਾ ਧਿਆਨ ਰੱਖਣਾ ਚਾਹੀਦਾ, ਉਹ ਕਿੱਥੇ ਜਾ ਰਿਹਾ, ਕਿਹਦੇ ਨਾਲ ਮਿਲ ਰਿਹਾ, ਕਿਹੜੇ ਉਹਦੇ ਫਰੈਂਡ ਸਰਕਲ ਹੈ, ਉਹ ਉਹਨਾਂ ਨੂੰ ਪੂਰਾ ਧਿਆਨ ਰੱਖਣਾ ਚਾਹੀਦਾ। ਗੌਰਮੈਂਟ ਵੀ ਆਪਣੇ ਵੱਲੋਂ ਕਰ ਰਹੀ ਹੈ, ਮਤਲਬ ਸਖਤੀ ਕਰ ਰਹੀ ਹੈ, ਠੀਕ ਹੈ। ਨਹੀਂ, ਮੇਨ ਤਾਂ ਜਿਹੜੀ ਜ਼ਿੰਮੇਵਾਰੀ ਹੈ ਸਾਰੀ ਸਰਕਾਰਾਂ ਦੀ ਨਹੀਂ ਹੈ, ਮਾਂ ਬਾਪ ਦੀ ਵੀ ਹੈ ਵੀ ਮਾਂ ਬਾਪ ਬੱਚਿਆਂ ਦਾ ਧਿਆਨ ਦੇਣ ਅਤੇ ਉਹਨਾਂ ਫਰੈਂਡ ਸਰਕਲ ਕਿਹਦਾ, ਕਿਹਨੂੰ ਮਿਲ ਰਿਹਾ, ਕਿੱਥੇ ਜਾ ਰਿਹਾ, ਇਸ ਚੀਜ਼ ਵੱਲ ਬਹੁਤ ਜ਼ਰੂਰੀ ਹੈ ਧਿਆਨ ਦੇਣ ਦੀ ਜ਼ਰੂਰਤ ਹੈ।
ਆਪਾਂ ਦੇਖ ਰਹੇ ਕਿ ਕਈ ਜਿਹੜੇ ਆਪਣੇ ਪੜ੍ਹੇ ਲਿਖੇ ਨੌਜਵਾਨ ਨੇ, ਉਹ ਵੀ ਨਸ਼ਿਆਂ ਦੇ ਵਿੱਚ ਪੈ ਰਹੇ ਆ, ਇਹਦਾ ਕਿਉਂ?
ਇੱਦਾਂ ਕਿ ਮਤਲਬ ਜੋਬ ਨਹੀਂ ਹੈ, ਪੜ੍ਹ ਲਿਖ ਕੇ ਉਹਨਾਂ ਨੂੰ ਜੋਬ ਨਹੀਂ ਹੈ। ਸਟੇਟਸ ਹੁੰਦਾ ਘਰ ਵੱਲੋਂ ਵੀ ਇੰਨਾ ਪੜ੍ਹਾ ਤਾ ਤੁਹਾਨੂੰ, ਫਿਰ ਉਹ ਕਿਸੇ ਪਾਸੇ ਦਾ ਪੁੱਠੇ ਪਾਸੇ ਜਾਏਗਾ ਜੀ। ਸਭ ਤੋਂ ਵੱਡਾ ਤਾਂ ਇਹੀ ਹੈਗਾ ਨਾ, ਮਤਲਬ ਜਦ ਬੱਚਾ ਪੜ੍ਹ ਲਿਖ ਜਾਏਗਾ ਇੰਨਾ, ਜੇ ਘਰੇ ਵੀ ਆ ਕੇ ਉਹੀ ਕ ਕਲੇਸ਼ ਖਾਨਾ ਹੋਏਗਾ ਵੀ ਨੌਕਰੀ ਨਹੀਂ ਮਿਲ ਰਹੀ, ਇਸ ਪਾਸੇ ਫਿਰ ਉਹ ਬੰਦਾ ਮਤਲਬ ਦੂਜੇ ਪਾਸੇ ਪੁੱਠੇ ਪਾਸੇ ਲੱਗੇਗਾ ਜੀ।
ਕਾਰਨ ਕਿ ਬੇਰੁਜ਼ਗਾਰੀ ਹੈ, ਉਸ ਕਰਕੇ, ਹੋਰ ਕੀ। ਔਰ ਕੰਮ ਹੋਏਗਾ ਤਾਂ ਕਿਉਂ ਕਰੇਗਾ ਨਸ਼ਾ?
ਤੁਹਾਡੇ ਅਕੋਰਡਿੰਗ ਜੇ ਬੇਰੋਜ਼ਗਾਰੀ ਹੈ ਤਾਂ ਹੀ ਨਸ਼ਾ ਹੈ?
ਹਾਂ, ਹੋਰ ਕੋਈ ਨਹੀਂ।
ਪਰ ਜੇ ਆਪਾਂ ਦੇਖ ਰਹੇ ਕਈ ਪੜ੍ਹੇ ਲਿਖੇ ਨੌਜਵਾਨ ਵੀ ਸਾਡੇ ਉਹ ਨਸ਼ਿਆਂ ਦੇ ਵਿੱਚ ਪੈ ਰਹੇ ਹੈ, ਕਿਉਂ?
ਇੱਥੇ ਕੋਈ ਪੰਜਾਬ ਦੀ ਸਰਕਾਰ ਨੂੰ ਇਹ ਚਾਹੀਦਾ ਨਾ, ਇਹਨੂੰ ਨਕੇਲ ਕੱਸਣੀ। ਬਸ।
ਤੇ ਆਪਾਂ ਬਚਾਅ ਦੇ ਲਈ ਕੀ ਕਰ ਸਕਦੇ ਹਾਂ?
ਹੈਂ?
ਇਹਨਾਂ ਦੇ ਬਚਾਅ ਦੇ ਲਈ ਕੀ ਕਰ ਸਕਦੇ ਹਾਂ?
ਬਚਾ ਲਈ ਗੌਰਮੈਂਟ ਸਖਤ ਹੋਵੇ, ਸਖਤ ਹੋਏਗੀ ਤਾਂ ਹੀ ਨਾ ਮਤਲਬ ਨਸ਼ਾ ਰੁਕੇਗਾ।
ਤੇ ਤੁਸੀਂ ਕਹਿ ਰਹੇ ਹੋ ਜੇ ਆਪਣੀ ਗਵਰਨਮੈਂਟ ਜਿਹੜੀ ਹੈ ਸਖਤ ਹੋ ਗਈ ਤਾਂ ਫਿਰ ਨਸ਼ਾ ਵੀ ਰੁਕ ਜਾਏਗਾ।
ਹਾਂਜੀ ਹਾਂ, ਰੁਕ ਜਾਏਗਾ ਫਿਰ। ਅਗਰ ਨਸ਼ਾ ਮਤਲਬ ਤਾਂ ਹੀ ਮੁਕਤ ਹੋ ਸਕਦਾ ਹੈ ਕਿ ਉਹ ਸਖਤੀ ਹੋਏਗੀ। ਸਖਤੀ ਹੁੰਦੀ ਨਹੀਂ, ਪੁਲਿਸ ਪੈਸਾ ਖਾਂਦੇ ਸਭ, ਇਸ ਕਰਕੇ।
ਜਿੱਦਾਂ ਆਪਾਂ ਦੇਖ ਰਹੇ ਜਿਹੜੀ ਆਪਣੀ ਪਹਿਲੇ ਦੀ ਸਰਕਾਰ ਸੀਗੀ, ਇਸ ਸਾਲ ਅ, ਇਸ ਵਾਰੀ ਆਪਣੀ ਸਰਕਾਰ ਵੀ ਬਦਲੀ ਹੈ, ਕੀ ਕੁਝ ਬਦਲਾਵ ਹੋਇਆ ਹੈ?
ਇਹ ਹੁਣ ਇਹ ਸਰਕਾਰ ਨਹੀਂ ਆਏਗੀ, ਮਾਨ ਸਰਕਾਰ ਨਹੀਂ ਆ ਸਕਦੀ, ਆਪ ਆਏਗੀ ਕੋਈ ਦੂਜੀ ਆਏਗੀ, ਭਾਵੇਂ ਭਾਜਪਾ ਆ ਸਕਦੀ ਹੈ, ਕਿਉਂਕਿ ਉਹ ਕੰਮ ਕਰਦੀ ਹੈ। ਇਹ ਕੰਮ ਨਹੀਂ ਕਰਦੇ, ਖਾਲੀ ਬਸ ਵੈਸੇ ਹੀ ਕੰਮ ਹੋ ਰਿਹਾ ਹੈ।
ਆਪਾਂ ਦੇਖੀਏ ਤਾਂ ਕਿ ਨਸ਼ਾ ਕਮ ਹੋਇਆ ਹੈ?
ਕ- ਨਸ਼ਾ ਘੱਟ ਨਹੀਂ ਹੋਇਆ, ਰੋਜ਼ ਰੋਜ਼ ਮਰਦੇ ਪਏ ਨੇ ਬੱਚੇ, ਰੋਜ਼ ਬੱਚੇ ਮਰਦੇ ਨੇ ਕਿ ਨਹੀਂ? ਤੁਸੀਂ ਅਖਬਾਰਾਂ ਅਸੀਂ ਪੜ੍ਹਨੇ ਆ, ਇਹ ਹੁਣੇ ਵੀ ਅਖਬਾਰ ਪੜ੍ਹ ਲਵਾਂ, ਸਭ ਨਸ਼ਾ, ਬੱਚੇ ਨਹੀਂ ਮੰਨਦੇ।
ਜੀ।
ਸਰਕਾਰ ਵਧੀਆ ਆਵੇ ਫਿਰ ਸਾਰੇ ਕੰਮ ਵਧੀਆ ਹੁੰਦੇ, ਸਰਕਾਰ ਨਹੀਂ ਸਹੀ ਆ ਰਹੀ, ਬਸ ਇਹੀ ਪ੍ਰੋਬਲਮ ਆਉਂਦੀ ਹੈ। ਬਾਕੀ ਬਾਕੀ ਜਿਹੜੇ ਬੱਚੇ ਪੜ੍ਹੇ ਹੋਏ ਆ, ਉਹਨਾਂ ਨੂੰ ਨੌਕਰੀਆਂ ਮਿਲ ਜਾਣ, ਫਿਰ ਨਸ਼ਿਆਂ ਤੋਂ ਬਚਤ ਹੋ ਜਾਊਗਾ ਬਸ।
ਮਤਲਬ ਜੇ ਉਹਨਾਂ ਨੂੰ ਨੌਕਰੀ ਨਹੀਂ ਮਿਲ ਰਹੀ ਤਾਂ ਕਰਕੇ ਉਹ ਨਸ਼ੇ ਕਰ ਰਹੇ ਆ ਤੁਸੀਂ?
ਤਾਂ ਹੀ ਹੈ, ਜਦੋਂ ਬੰਦਾ ਸਾਰੀ ਦਿਨ ਵਿਹਲਾ ਰਹੂਗਾ, ਦਿਮਾਗ ਸ਼ੈਤਾਨ ਦਾ ਬਣ ਜਾਊਗਾ, ਫਿਰ ਐਸੇ ਹੀ ਪ੍ਰੋਬਲਮ ਆਉਂਦੀ ਹੈ। ਬੱਚਾ ਕੰਮ 'ਚ ਬਿਜੀ ਹੋਵੇ, ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ ਹੁੰਦੀ।
ਇਹਦਾ ਬਚਾਓ ਕੀ ਹੈ?
ਬਚਾਓ ਇਹ ਵੀ ਇਹ ਵੀ ਸਰਕਾਰ ਨੂੰ ਧਿਆਨ ਰੱਖੋ, ਲੋਕਾਂ ਤੋਂ ਜਿਹੜੇ ਨਸ਼ੇ ਨੁਸ਼ੇ ਵੇਚਦੇ ਨੇ ਉਹਨਾਂ ਦਾ ਸ਼ਿਕੰਜਾ ਖਿੱਚਣ, ਬਸ ਹੋਰ ਕੋਈ ਗੱਲ ਨਹੀਂ ਹੈ।
ਤੁਸੀਂ ਕਹਿ ਰਹੇ ਹੋ ਕਿ ਇਹਦੇ ਵਿੱਚ ਸਿਰਫ ਮਾਪੇ ਦੀ ਗਲਤੀ ਹੈ?
ਮਾਂ ਬਾਪ ਦੀ ਹੁੰਦੀ ਹੈ, ਬੱਚਿਆਂ ਦੀ ਤਾਂ ਹੁੰਦੀ ਹੈ ਵੀ ਬੱਚੇ ਮਾਂ ਬਾਪ ਨੂੰ ਮਾਂ ਬਾਪ ਸਮਝਦੇ ਨਹੀਂ ਅੱਜ ਕੱਲ੍ਹ, ਫਿਰ ਉਹਨਾਂ ਦੀ ਗੱਲ ਕਿੱਥੋਂ ਮੰਨਣਗੇ ਕੋਈ ਵੀ ਗੱਲ ਜਿਹੜੀ ਹੈ ਨਾ ਉਹਦੇ।
ਪਰ ਅੰਕਲ ਜੀ, ਆਪਾਂ ਦੇਖੀਏ ਕਿ ਇੱਦਾਂ ਤਾਂ ਹੈ ਨਹੀਂ ਕਿ ਜਿਹੜੇ ਆਪਣੇ ਮਾਪਿਓ ਨੇ ਉਹ ਆਪ ਬੱਚੇ ਨੂੰ ਨਪ- ਨਸ਼ਾ ਦੇ ਰਹੇ ਕਿ ਲੈ ਤੂੰ ਕਰ, ਇੱਦਾਂ ਤਾਂ ਹੈ ਨਹੀਂ, ਤੇ ਫਿਰ
ਇਹਦੇ ਹੋਰ ਕੋਈ ਕਾਰਨ ਹੋ ਸਕਦੇ ਹੈ ਵੀ ਕਿਸੇ ਕੁਛ ਸਮਝ ਲਓ ਕਿਸੇ ਦੁੱਖ ਤੋਂ ਜਾਂ ਕਿੱਦਾਂ ਵੀ ਜਾਂ ਕਿੱਦਾਂ ਵੀ ਜਾਂ ਕਿਸੇ ਸੰਗਤ ਜਿਹੜੀ ਉਹਨਾਂ ਨੇ ਫਰੈਂਡਸ਼ਿਪ ਦੇ ਕਰਕੇ ਵੀ ਉਹ ਸੰਗਤ ਇੱਦਾਂ ਦੀ ਪੈ ਜਾਂਦੀ ਉਹਨਾਂ ਨੂੰ ਉਹੀ ਕੰਮ ਹੀ ਰਹਿ ਜਾਂਦਾ ਵਾ, ਹੋਰ ਕੋਈ ਕੰਮ ਕਰਦੇ ਨਹੀਂ। ਉਹਦੇ ਨਾਲ ਫਿਰ ਉਹ ਜਿਹੜੇ ਆ ਕੋਈ ਚੋਰੀ ਕਰਕੇ ਖਾਂਦਾ, ਕੋਈ ਕੁਛ ਕਰਦਾ, ਕੋਈ ਖੋਹਾਂ ਕਰਦਾ, ਕੋਈ ਜਿੱਦਾਂ ਵੀ ਨਾ ਉਹਦੇ ਕਰਕੇ ਪੈਸੇ ਇਕੱਠੇ ਕਰਕੇ ਨਸ਼ੇ ਅਗਲਾ ਕਰਦਾ ਰਹਿੰਦਾ।
ਫਿਰ ਆਪਾਂ ਬਚਾਓ ਲਈ ਕੀ ਕੁਝ ਕਰ ਸਕਦੇ ਹਾਂ?
ਬਚਾਓ ਲਈ ਇਹ ਵੀ ਇਹ ਮਾਂ ਪਿਓ ਦੀ ਅਗਲੇ ਕਦਰ ਕਰਨ, ਸਭ ਤੋਂ ਪਹਿਲਾਂ ਗੱਲ ਹੈ ਮਾਂ ਪਿਓ ਦੀ ਕਦਰ ਕਰਨ, ਠੀਕ ਹੈ ਨਾ, ਜਿਨ੍ਹਾਂ ਦੇ ਹੈਗੇ ਆ। ਜਿਨ੍ਹਾਂ ਦੇ ਨਹੀਂ, ਉਹ ਆਪਣੇ ਪੇਰੈਂਟਸ ਕੋਈ ਹੋਰ ਹੈ, ਜਿਨ੍ਹਾਂ ਦੇ ਅੰਕਲ ਹੈ ਜਾਂ ਆਂਟੀ ਹੈ ਜਾਂ ਕੋਈ ਹੈ ਜਿਨ੍ਹਾਂ ਨੂੰ ਉਹ ਮੰਨਦੇ, ਉਹਨਾਂ ਦੀ ਉਹ ਮਤਲਬ ਕਿ ਸੁਣਨ ਜਾ ਕੇ, ਜਿਹਦੇ ਨਾਲ ਨਾ ਉਹਨਾਂ ਨੂੰ ਕੁਛ ਦਿਮਾਗੀ ਤੌਰ 'ਤੇ ਵੀ ਨਾ ਉਹਨਾਂ ਨੂੰ ਥੋੜ੍ਹਾ ਜਿਹਾ ਪਤਾ ਲੱਗੇ ਵੀ ਇਹ ਗਲਤ ਚੀਜ਼ ਹੈ, ਵੀ ਸਾਨੂੰ ਇਹ ਨਹੀਂ ਕਰਨਾ ਚਾਹੀਦਾ, ਠੀਕ ਹੈ ਨਾ।
ਤੁਹਾਡੇ ਹਿਸਾਬ ਨਾਲ ਸਰਕਾਰ ਦਾ ਕੀ ਰੋਲ ਹੈ ਇਹਦੇ ਵਿੱਚ?
ਸਰਕਾਰ ਸਰਕਾਰ ਹੁਣ ਕੀ ਕਹੀਏ, ਸਰਕਾਰ ਦੇ ਜਗ੍ਹਾ ਜਗ੍ਹਾ ਠੇਕੇ ਖੁੱਲ੍ਹੇ ਜੀ, ਹਰ ਚੌਂਕ 'ਚ ਪੰਜ ਪੰਜ ਛੇ ਛੇ ਠੇ ਠੇਕੇ ਹੈ। ਜੇ ਠੇਕੇ ਹੀ ਹੋਣਗੇ ਅੱਗੇ ਮੰਦਰ ਘੱਟ ਹੋਣਗੇ, ਮਸਜਿਦ ਘੱਟ ਆਈ, ਗੁਰਦੁਆਰੇ ਘੱਟ, ਠੇਕੇ ਹੀ ਠੇਕੇ ਨਹੀਂ ਰਹਿਣਗੇ ਤੇ ਅਗਲਿਆਂ ਕਹਿਣਾ ਵੀ ਇਹ ਸਾਰੇ ਚੀਜ਼ ਜਾਂ ਵਧੀਆ ਚੀਜ਼ ਹੈ ਵੀ ਕੋਈ ਇਹ।
ਆਪਾਂ ਦੇਖ ਰਹੇ ਹਾਂ ਕਿ ਬੜੇ ਈਜ਼ੀਲੀ ਨਾ ਜਿਹੜੇ ਨੌਜਵਾਨ ਆ ਉਹ ਨਸ਼ੇ ਦੇ ਵਿੱਚ ਪੈ ਰਹੇ ਇੱਕ ਦੂਜੇ ਨੂੰ ਦੇਖ ਕਰਕੇ। ਤੁਹਾਨੂੰ ਕੀ ਲੱਗਦਾ ਇਸ ਚੀਜ਼ ਦਾ ਕੀ ਕਾਰਨ ਹੈ?
ਕਾਰਨ ਇਹ ਜੀ, ਦੇਖੋ ਦੇਖੀ ਜੀ ਬਸ ਸਾਰਿਆਂ ਨੂੰ ਅੱਜ ਕੱਲ੍ਹ।
ਜਿਸ ਤਰ੍ਹਾਂ ਦੀ ਹੋਏਗੀ ਪੀੜ੍ਹੀ ਅੱਗੇ, ਉਸ ਤਰ੍ਹਾਂ ਦੇ ਕੰਮ ਚੱਲਦਾ ਜੀ। ਗੱਲ ਇਹ ਹੈ ਜਾਂ ਕਿ ਬਾਕੀ ਦੀਆਂ ਚੀਜ਼ਾਂ ਜਿਹੜੀਆਂ ਘਰਾਂ 'ਚ ਨਿਕਲ ਕੇ ਆਉਂਦੀਆਂ ਸਾਰੀਆਂ ਇਹ, ਜੇ ਘਰ ਦੇ ਕੋਈ ਆਪਣਾ ਬਜ਼ੁਰਗ ਕੋਈ ਖਾਂਦਾ ਪੀਂਦਾ ਹੈਗਾ, ਬੱਚੇ ਦੇਖੋ ਦੇਖੀ ਉਹਨਾਂ ਨੂੰ ਪੈਂਦੇ ਆ ਜੀ। ਬਾਕੀ ਇਹ ਸਰਕਲ ਉਹੋ ਜਿਹਾ ਬਾਹਰੋਂ ਬਣ ਜਾਵੇ ਅਤੇ ਉਹਦੇ ਨਾਲ ਵੀ ਨਿਕਲ ਕੇ ਆਉਂਦੀ ਚੀਜ਼ ਇਹ।
ਤੇ ਇਸ ਦੇ ਬਚਾਅ ਦੇ ਲਈ ਆਪਾਂ ਕੀ ਕਰ ਸਕਦੇ ਹਾਂ ਸਰ?
ਬਚਾਅ ਦੇ ਇਸ ਲਈ ਜੀ ਆਪਣੇ ਆਪ ਨੂੰ ਸੁਧਾਰਨਾ ਪਏਗਾ ਜੀ ਬੱਚੇ ਨੂੰ ਖੁਦ। ਜਿਹੜਾ ਬੰਦਾ ਨਸ਼ਿਆਂ ਵਾਲੇ ਪਾਸੇ ਜਾਂਦਾ, ਉਹਨੂੰ ਆਪਣੇ ਆਪ ਨੂੰ ਖੁਦ ਸੁਧਾਰਨਾ ਪਏਗਾ। ਅਤੇ ਬਾਕੀ ਤਾਂ ਨਸ਼ਾ ਜਿਹੜਾ ਹੈਗਾ ਜੀ ਮੇਨ ਜਿਹੜਾ ਵਿਕ ਰਿਹਾ, ਤੁਹਾਨੂੰ ਪਤਾ ਹੀ ਹੈ, ਸਰਕਾਰ ਦੇ ਦੇ ਨਿਗਾਹ ਹੇਠ ਜਾ ਰਿਹਾ ਸਾਰਾ ਇਹ। ਜੇ ਉੱਥੋਂ ਪਿੱਛੋਂ ਵਿਕਣਾ ਬੰਦ ਹੋਏਗਾ ਤਾਂ ਨੀਚੇ ਆਪਣਾ ਐਟੋਮੈਟਿਕ ਸਾਰਾ ਸੈੱਟ ਹੋ ਜਾਏਗਾ ਕੰਮ ਸਾਰਾ।
ਇਹਦੇ 'ਤੇ ਲਗਾਮ ਕੱਸਣੀ ਚਾਹੀਦੀ ਹੈ, ਕੰਟਰੋਲ ਹੋਣਾ ਚਾਹੀਦਾ ਨਸ਼ੇ ਦੇ ਉੱਤੇ। ਜਿਹੜੇ ਬੰਦੇ ਵੇਚਦੇ ਆ ਉਹਨਾਂ ਨੂੰ ਚੱਕਿਆ ਜਾਵੇ, ਜਿਹੜੇ ਸਪਲਾਈ ਕਰਦੇ ਉਹਨਾਂ ਨੂੰ ਚੱਕਿਆ ਜਾਵੇ, ਸਖਤ ਕਾਰਵਾਈ ਕੀਤੀ ਜਾਵੇ ਤਾਂ ਹੋ ਸਕਦਾ ਹੈ।
ਠੀਕ ਹੈ, ਤੇ ਤੁਹਾਨੂੰ ਕੀ ਲੱਗਦਾ ਹੈ ਅੰਕਲ ਜੀ ਕਿ ਜਿਹੜੀ ਆਪਣੀ ਇਸ ਸਮੇਂ ਪ੍ਰੈਜ਼ੈਂਟ ਸਰਕਾਰ ਹੈ, ਉਹ ਨਸ਼ਿਆਂ ਦੇ ਖਿਲਾਫ ਕੀ ਕੁਝ ਕਰ ਰਹੀ ਹੈ?
ਸਰਕਾਰ ਕਰ ਵੀ ਰਹੀ ਹੈ ਅਤੇ ਜਿਹੜੇ ਅੱਗੋਂ ਹੈਗੇ ਮੁਲਾਜ਼ਮ ਉਹ ਕਰਦੇ ਵੀ ਹੈ, ਵਿੱਚ ਕਈ ਫਿਰ ਉਹੀ ਹਾਲ ਹੋ ਜਾਂਦਾ ਵਾ, ਫੜ ਲਿਆ ਛਡਾ ਛੱਡ ਦਿੰਦੇ ਆ, ਫੜ ਲਿਆ ਛੱਡ ਦਿੰਦੇ ਆ।
ਕਾਰਨ ਬੇਟੇ ਇੱਕ ਤਾਂ ਅਨਇੰਪਲੋਇਮੈਂਟ ਹੈਗੀ, ਦੂਸਰੀ ਇਹ ਨਾ ਜਿਹੜਾ ਨਸ਼ਾ ਹੈ ਇਹਦਾ ਈਜ਼ੀਲੀ ਅਵੇਲੇਬਲ ਹੋ ਗਿਆ ਇਹ। ਲੋਕ ਹਾਂ ਲੋਕੀ ਨਾ ਮਤਲਬ ਗੌਰਮੈਂਟ ਕਹਿੰਦੀ ਤਾਂ ਹੈ ਵੀ ਬਹੁਤ ਕੁਛ ਅਸੀਂ ਕੰਟਰੋਲ ਕਰ ਰਹੇ ਹਾਂ, ਲੇਕਿਨ ਇਹ ਹੈ ਬਹੁਤ ਇੱਥੇ ਅਸੀਂ ਕੈਂਪ 'ਚ ਦੇਖਦੇ ਹਾਂ, ਇੱਥੇ ਵੀ ਬਹੁਤ ਜ਼ਿਆਦਾ ਨੇ, ਪਤਾ ਨਹੀਂ ਲੱਗਦਾ ਹੈਗਾ ਕੌਣ ਕਿਹਦਾ ਕਿੱਦਾਂ ਆ ਜਾਂਦਾ, ਕਿਸ ਤਰ੍ਹਾਂ ਯੂਜ਼ ਹੁੰਦਾ ਹੈ। ਇਹਨੂੰ ਸੇਧ ਨਹੀਂ ਮਿਲਦੀ ਹੈਗੀ ਠੀਕ। ਜਿਹੜੇ ਨੌਜਵਾਨ ਹੈ ਇਹਨਾਂ ਇਹ ਆਪਣੇ ਆਪ ਹੀ ਇੱਕ ਦੂਜੇ ਦੀ ਐਡਜਸਟਮੈਂਟ ਇਹਨਾਂ ਦੀ ਆਪਸ 'ਚ, ਬਸ ਉਹਦੇ ਨਾਲ ਹੀ ਅਨਇੰਪਲੋਇਡ ਕਰਕੇ ਉਹ ਦੂਜਾ ਕਰਦਾ, ਉਹ ਨਾਲ ਉਹਨੂੰ ਵੀ ਲਾ ਲੈਂਦਾ ਆਪਣਾ। ਇਸ ਕਰਕੇ ਜਿਹੜਾ ਅਵੇਅਰਨੈਸ ਬਹੁਤ ਘੱਟ ਹੈਗੀ ਹੈ। ਹਾਂ,
ਤੇ ਆਪਾਂ ਬਚਾਅ ਦੇ ਲਈ ਕੀ ਕੁਝ ਕਰ ਸਕਦੇ ਹਾਂ?
ਬਚਾਅ ਲਈ ਬੇਟਾ ਇਹ ਹੈ ਵੀ ਇਹਨਾਂ ਬੱਚਿਆਂ ਨੂੰ ਕੋਈ ਨਾ ਕੋਈ ਕੰਮ ਦਿੱਤਾ ਜਾਵੇ, ਇਹਨਾਂ ਨੂੰ ਇਹਨਾਂ ਨੂੰ ਇਹੋ ਜਿਹਾ ਅਵੇਅਰ ਕੀਤਾ ਜਾਵੇ ਜਾਂ ਕੈਂਪ ਲਾਏ ਜਾਣ ਉਹਨਾਂ ਨੂੰ ਬਿਲਕੁਲ ਰੂਟ ਗਰੋਸ ਰੂਟ ਲੈਵਲ ਤੋਂ ਇਹ ਹੋਣਾ ਚਾਹੀਦਾ, ਕਿਉਂਕਿ ਜੇ ਉੱਪਰ ਜਦੋਂ ਸਟਾਰਟ ਦੇ ਵਿੱਚ ਹੀ ਆਪਾਂ ਪ੍ਰਾਇਮਰੀ ਲੈਵਲ 'ਤੇ ਕਰਾਂਗੇ ਤਾਂ ਬੈਟਰ ਹੈ, ਅਤੇ ਜੇ ਜਿੰਨਾ ਕੁ ਆਪਾਂ ਉੱਪਰ ਜਾਵਾਂਗੇ ਉਹ ਫਿਰ ਬੰਦੇ ਜਿਹੜੇ ਅਪ ਟੂ ਮੈਟ੍ਰਿਕ ਤੱਕ ਚਲੇ ਜਾਂਦੇ ਨੇ, ਫਿਰ ਉਹ ਨਹੀਂ ਕੰਟਰੋਲ ਹੁੰਦੇ ਹੈਗੇ।
ਨਸ਼ੇ ਦੀ ਇਹ ਵੱਧਦੀ ਲਤ ਸਾਡੀ ਯੁਵਾ ਪੀੜ੍ਹੀ ਦੇ ਲਈ ਇੱਕ ਗੰਭੀਰ ਸਮੱਸਿਆ ਬਣਦੀ ਜਾ ਰਹੀ ਹੈ ਤੇ ਜੇਕਰ ਇਸ ਸਮੱਸਿਆ ਦਾ ਹੱਲ ਅੱਜ ਨਹੀਂ ਕੱਢਿਆ ਗਿਆ ਤਾਂ ਸਾਡਾ ਭਵਿੱਖ ਜਿਹੜਾ ਹੈ ਉਹ ਹਨੇਰੇ ਦੇ ਵਿੱਚ ਡੁੱਬ ਸਕਦਾ ਹੈ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ 'ਚ ਜ਼ਰੂਰ ਦੱਸਿਓ।